ਇੱਕ ਮੱਝ ਖਰੀਦੀ ਸੀ ਉੱਥੋਂ ਆ ਕੇ 10 ਦਿਨਾਂ ਬਾਅਦ।
ਅੱਛਾ, ਉਦੋਂ ਮੱਝ ਖਰੀਦ ਲਈ ਇੱਕ।
ਹਾਂਜੀ ਹਾਂਜੀ।
ਤੇ ਫਿਰ ਕਿੰਨੇ ਕਿੰਨੇ ਟਾਈਮ ਫੋਨ ਨੰਬਰ ਹੈ, ਕਈ ਵਾਰੀ ਕੋਈ ਵੈਸੇ ਫਾਰਮ ਵਾਸਤੇ ਜਾਣਕਾਰੀ ਲੈਣੀ ਹੁੰਦੀ ਹੈ।
ਕੋਲ ਜੀ ਆ ਜਾ ਕੇ ਆਏ ਜੀ।
ਬਸ ਉਦੋਂ ਬਾਅਦ ਆਉਣ ਸਾਰ ਚੱਕ ਕਲੇਸ਼।
ਹਾਂ, ਉਦੋਂ ਬਾਅਦ ਹੀ ਹਾਂ।
ਬਸ ਫਿਰ ਮਗਰ ਮੁੜ ਕੇ ਦੇਖੇ ਨਹੀਂ।
ਨਹੀਂ, ਮੁੜ ਕੇ ਨਹੀਂ ਦੇਖੀ ਮੁੜ ਕੇ ਨਾ ਇਹ।
ਬਹੁਤ ਖੁਸ਼ੀ ਮਿਲਦੀ ਹੈ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ ਸਿੱਤਾ, ਹੋਰ ਸੁਣਾਓ। ਤਾਂ ਅੱਜ ਆਪਾਂ ਮਿਲਦੇ ਹਾਂ ਸੋਹਲਪ੍ਰੀਤ ਨੂੰ, ਤੇ 16 ਸਾਲਾਂ ਦਾ ਬੱਚਾ ਕਹਿ ਸਕਦੇ ਹਾਂ ਹਜੇ, ਤੇ ਹੈ ਤਾਂ ਮੁੰਡਾ ਜਵਾਨ ਆ ਹੁਣ, 16 ਸਾਲ ਉਮਰ ਹੈ।
ਵੀਰੇ
ਤੇ ਅੱਜ ਫਾਰਮ ਦੇਖੋ ਤਾਂ ਗੱਲਬਾਤ ਵੀ ਕਰਾਉਣੀ ਆ ਵੀ ਕਿਵੇਂ ਕਰੇਜ ਪਿਆ, ਕਿੱਥੋਂ ਸਟਾਰਟ ਕੀਤਾ, ਤੇ ਅੱਜ ਕਹਿਣ ਦਾ ਭਾਵ 45 ਐਨੀਮਲਾਂ ਦਾ ਜਿਹੜਾ ਫਾਰਮ ਬਣ ਗਿਆ। ਜ਼ਿਆਦਾ ਕੰਮ ਮੱਝਾਂ ਤੇ ਕਰਦਾ, ਤਾਂ ਮਿਲਾਉਣੇ ਆ।
ਜੀ ਬਾਈ ਹਸਤੀ।
ਹੋਰ ਛੋਟੇ ਕੀ ਹਾਲ ਹੈ, ਕਾਇਮ ਆ ਸਿੱਤਾ?
ਠੀਕ ਹੈ, ਠੀਕ ਹੈ ਬਾਈ। ਹਾਂਜੀ ਹਾਂਜੀ।
ਤਾਂ ਹੁਣ ਤੈਨੂੰ ਸਹੀ ਕਲੀਅਰ ਆਪਾਂ ਸਟਾਰਟਿੰਗ ਦੇ ਵਿੱਚ ਹੀ ਕਰਦੇ ਹਾਂ। ਤੇਰਾ ਨਾਂ ਤਾਂ ਸੋਹਲਪ੍ਰੀਤ ਦੱਸਤਾ ਮੈਂ, ਹਨਾ?
ਹਾਂਜੀ।
ਤਾਂ ਤੇਰੇ ਡੈਡੀ ਦਾ ਨਾਮ ਕੀ ਹੈ?
ਬਲਵੀਰ ਸਿੰਘ ਜੀ।
ਬਲਵੀਰ ਸਿੰਘ। ਤਾਂ ਤੁਸੀਂ ਵੀ ਸਿੱਧੂਆਂ ਦੀ ਵੱਜਦੇ ਆ।
ਹਾਂਜੀ ਹਾਂਜੀ।
ਪਿੰਡ ਆ ਗਿਆ ਆਪਣਾ ਸੈਣਾ, ਠੀਕ ਆ।
ਸੈਣਾ ਜੀ।
ਬਲਾਕ ਵੀ ਤੁਹਾਨੂੰ ਸੈਣੀ ਆ ਨਾ?
ਹਾਂਜੀ, ਉਹ ਬਲਾਕ ਭਦੌੜ ਤਪਾ।
ਹੈਂ ਆ ਤੁਹਾਨੂੰ ਇਹ ਹੋਊ ਹਨਾ, ਠੀਕ ਹੈ, ਤਪਾ। ਤੇ ਆਪਣਾ ਸੋਹਲਪ੍ਰੀਤ, ਤੇਰੀ ਉਮਰ 16 ਸਾਲ ਦੀ ਹੋ ਗਈ, ਤੇ ਪੜ੍ਹਦਾ ਹੁਣ ਤੂੰ?
16 ਸਾਲ ਜੀ। ਉਹ ਪਲੱਸ 2 ਓਪਨ ਭਰੀ ਹੈ।
ਅੱਛਾ, ਓਪਨ ਹੀ ਭਰੀ ਵੀ ਹੈ, ਬਸ ਘਰੇ ਰਹਿ ਕੇ ਕਰਦਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਦੂਜੀ ਗੱਲ, ਹੁਣ ਆਪਣੇ ਕੋਲੇ ਸਾਰੇ ਐਨੀਮਲ ਕਿੰਨੇ ਆ?
ਵਿਦ ਕਾਫ ਜੀ 45।
45 ਹੈ। ਤਾਂ ਹੁਣ ਕੰਮ ਜ਼ਿਆਦਾ ਕਾਹਤੇ ਕਰਦਾ ਤੂੰ?
ਬਫੈਲੋ ਤੇ।
ਬਫੈਲੋ ਤੇ, ਮੱਝਾਂ ਤੇ ਜ਼ਿਆਦਾ ਕੰਮ ਕਰਦਾ।
ਹਾਂਜੀ ਹਾਂਜੀ।
ਤੇ ਸਵਾਦ ਕਿਹੜੇ ਜ਼ਿਆਦਾ ਤੈਨੂੰ ਕਿਵੇਂ ਆ? ਤੂੰ ਮੱਝਾਂ ਤੇ ਆਉਂਦਾ ਸਵਾਦ ਪੂਰਾ ਫੁੱਲ?
ਮੱਝਾਂ ਦੀ ਜੀ। ਹਾਂਜੀ ਹਾਂਜੀ।
ਤੇ ਬਾਕੀ ਇੱਕ ਚੀਜ਼ ਹੋਰ ਵੀ ਆ, ਆਪਾਂ ਜਿਵੇਂ ਹੁਣ ਤੂੰ ਨਵਾਂ ਆਇਆ ਹਨਾ, ਤੂੰ ਮੈਨੂੰ ਅੰਦਰ ਵੀ ਗੱਲਾਂ ਬਾਤਾਂ ਦੱਸੀਆਂ, ਤੇ ਇੱਥੇ ਦਾ ਹੁਣ ਸਾਰਾ ਤੂੰ ਸਿਸਟਮ ਜਿਹੜਾ ਫਾਰਮ ਦਾ ਬਦਲ ਹੀ ਦਿੱਤਾ।
ਹਾਂਜੀ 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 ਹਾਂਜੀ। ਪਹਿਲਾਂ ਪਿੰਡ ਹੁੰਦੇ ਸੀਗੇ ਜੀ, ਜਾਨਵਰ ਘੱਟ ਹੁੰਦੇ ਸੀ, ਹੁਣ ਇੱਥੇ ਵੱਡਾ ਵਿੱਢਿਆ ਜੀ।
ਹਾਂ, ਵਧਾਉਣ ਬਾਰੇ ਕਦੋਂ ਸੋਚਿਆ ਸੀਗਾ ਤੂੰ?
ਤੁਹਾਡੇ ਕੋਲ ਜੀ ਆ ਜਾ ਕੇ ਆਏ ਜੀ।
ਬਸ ਉਦੋਂ ਬਾਅਦ ਆਉਣ ਸਾਰ ਚੱਕ ਕਲੇਸ਼, ਬਸ ਫਿਰ ਮਗਰ ਮੁੜ ਕੇ ਦੇਖੇ ਨਹੀਂ।
ਹਾਂ, ਉਦੋਂ ਬਾਅਦ ਹੀ ਹਾਂ। ਨਹੀਂ, ਮੁੜ ਕੇ ਨਹੀਂ ਦੇਖੀ ਮੁੜ ਕੇ ਨਾ ਇਹ ਦੇਖਣ ਦਿੰਦੀਆਂ ਜੀ।
ਬਹੁਤ ਖੁਸ਼ੀ ਮਿਲਦੀ ਹੈ ਤੁਹਾਡੇ ਹੁਣ ਭਰਾ ਨੂੰ ਆਇਆ ਨਾ, ਜਦੋਂ ਤੁਸੀਂ ਵਧਾਇਆ ਫਾਰਮ, ਮੈਨੂੰ ਆਪ ਨੂੰ ਮਹਿਸੂਸ ਹੁੰਦਾ ਵੀ ਮੈਂ ਇੱਕ ਫਾਰਮ ਹੋਰ ਵਧਾ ਲਿਆ, ਕਿਉਂਕਿ ਜਦੋਂ ਮੇਰੇ ਕੋਲੇ ਭਰਾ ਆਉਂਦੇ ਆ, ਮੈਂ ਤੁਹਾਨੂੰ ਮੋਟੀਵੇਟ ਕਰਨਾ ਹਨਾ, ਤਾਂ ਉਹਦੇ 'ਚ ਜੇ ਤੁਸੀਂ ਵਧਾਵੋਗੇ ਆਪਾਂ ਨੂੰ ਤਾਂ ਹੀ ਹੌਸਲਾ ਮਿਲਣਾ ਹੈ।
ਹਾਂਜੀ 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 ਹਾਂਜੀ।
ਬੱਚਿਆਂ ਨੂੰ ਵੱਧ ਤੋਂ ਵੱਧ ਕਰਾਂਗੇ, ਦੇਖੋ ਕਿੱਡੀ ਵੱਡੀ ਹੌਸਲੇ ਵਾਲੀ ਗੱਲ ਹੈ।
ਹਾਂਜੀ।
ਤੇ ਹੁਣ ਆਪਣੇ ਕੋਲੇ ਐਵਰੇਜ ਦੁੱਧ ਕਿੰਨੇ ਤੋਂ ਕੀ ਸਟਾਰਟ ਹੈ ਹੁਣ, ਜਿਹੜੀਆਂ ਮੱਝਾਂ ਦੀ ਐਵਰੇਜ ਜਿਹੜੀ?
ਐਵਰੇਜ ਜੀ ਕੋਈ ਮਤਲਬ ਤੋਕੜਾਂ ਦਾ ਹੁਣ 10 ਤੇ ਆ, ਜਿਵੇਂ 15 ਵੀ ਹੈਗੀਆਂ ਨੇ, 15 16 17 ਤੱਕ ਭੈਂਸਾਂ ਹੈਗੀਆਂ ਨੇ।
ਠੀਕ ਹੈ। ਤੇ ਸੋਹਲਪ੍ਰੀਤ ਕਿੰਨੇ ਕਿੰਨੇ ਕਿੱਥੋਂ ਸਟਾਰਟਿੰਗ ਆਪਾਂ ਪੱਖੇ ਚੱਲ ਜਗੇ ਜੀ?
ਇਧਰੋਂ ਕਰ।
ਹਾਂ, ਸਟਾਰਟ ਇਧਰੋਂ ਕਰਦੇ ਹਾਂ ਆਪਾਂ। ਦੁੱਧ ਕਿੱਥੋਂ ਸਟਾਰਟ ਹੋ ਜਾਂਦੀਆਂ ਮੱਝਾਂ, ਕਿੰਨੇ ਦੁੱਧ ਤੋਂ ਸਟਾਰਟ ਆਪਣੀਆਂ ਫਾਰਮ ਦੀਆਂ?
ਦੁੱਧ ਤਾਂ ਜੀ 13 ਲੀਟਰ, 12
13 ਕਿਲੋ ਤੋਂ। ਤੇ ਜ਼ਿਆਦਾ ਤੋਂ ਜ਼ਿਆਦਾ ਕਿੰਨੇ ਦੁੱਧ ਵਾਲੀ ਮੱਝ ਆਪਣਾ?
17 ਲੀਟਰ, 18।
17 ਕਿਲੋ। 13 ਤੋਂ ਸਟਾਰਟ ਹੋ ਗਏ 17 ਲੀਟਰ ਤੱਕ ਜਿਹੜੀ ਮੱਝਾਂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਤੇ ਫਿਰ ਉਦੋਂ ਜਦੋਂ ਤੂੰ ਸਟਾਰਟ ਕੀਤਾ ਹੁਣ ਮਗਰਲੀ ਵਾਰ, ਤੂੰ ਕਹਿੰਦਾ ਜਦੋਂ ਮੇਰੇ ਕੋਲੇ ਜਾ ਕੇ ਆਇਆ ਸੀ, ਉਦੋਂ ਤਾਂ ਤੇਰੇ ਕੋਲੇ 4-5 ਘਰ ਦੇ ਪਸ਼ੂ ਸੀ।
ਹਾਂਜੀ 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 ਹਾਂਜੀ। 4-5। ਉਦੋਂ ਬਾਅਦ ਇੱਕ ਮੱਝ ਖਰੀਦੀ ਸੀ ਉੱਥੋਂ ਆ ਕੇ 10 ਦਿਨਾਂ ਬਾਅਦ।
ਹਾਂ, ਅੱਛਾ, ਉਦੋਂ ਮੱਝ ਖਰੀਦ ਲਈ ਇੱਕ।
ਹਾਂਜੀ ਹਾਂਜੀ।
ਤੇ ਫਿਰ ਕਿੰਨੇ ਕਿੰਨੇ ਟਾਈਮ ਤੋਂ ਖਰੀਦੀ ਗਿਆ ਤੂੰ?
ਫਿਰ ਉਦੋਂ ਬਾਅਦ ਤਾਂ 15 20 15 20 ਦਿਨਾਂ ਬਾਅਦ।
ਹਾਂਜੀ ਹਾਂ, ਕੁਛ ਆਪ।
ਓਕੇ, ਨਾਲ ਦੁੱਧ ਦੇ ਕੁਛ ਆਏ ਦੇ ਕੁਛ ਨਾਲ ਆਪਦੇ।
ਹਾਂਜੀ
ਠੀਕ ਹੈ, ਪੂਰਾ ਵਧੀਆ। ਚਲੋ ਬਹੁਤ ਬਹੁਤ ਵਧਾਈਆਂ ਤੈਨੂੰ, ਬਹੁਤ ਖੁਸ਼ੀ ਦੀ ਗੱਲ ਹੈ ਹਨਾ।
ਹਾਂਜੀ।
ਤਾਂ ਇਹਦੀ ਜੇ ਗੱਲ ਕਰੀਏ ਪਹਿਲੇ ਨੰਬਰ ਤੇ
ਆ ਜੀ ਉਦੋਂ ਜਦੋਂ ਕੰਮ ਸਟਾਰਟ ਕੀਤਾ ਸੀ, ਫਸਟ ਟਾਈਮਰ ਸੂਈ ਸੀਗੀ। ਹੁਣ ਇਹ 10-15 ਦਿਨ ਲਊਗੀ।
ਓਕੇ, ਅੱਛਾ 14 ਲੀਟਰ ਤੇ ਗਈ ਆ।
ਪਹਿਲੇ ਸੂਏ ਇਹ 14 ਲੀਟਰ ਤੇ ਗਈ ਆ। ਉਹ ਇਹਦੀ ਮਾਂ ਖੜੀ ਆ।
ਤੇ ਨਾ ਤੂੰ ਇਹਦੀ ਵੀ ਮਸ਼ੀਨ ਲਾ ਲਈ ਸੀ, ਸਾਰਿਆਂ ਦੀ ਮਸ਼ੀਨ ਲਾਈ ਹੈ ਨਾ?
ਹਾਂ, ਨਹੀਂ, ਮਸ਼ੀਨ ਆਈ ਤੇਰੇ ਲਾਵਾਂਗੀ, ਇਹਦੇ ਮਸ਼ੀਨ ਲੱਗਦੀ ਆ।
ਅੱਛਾ, ਜਿਹੜੀਆਂ ਪੁਰਾਣੀਆਂ ਉਹਨਾਂ ਦੇ ਇੱਥੇ ਲਾ ਲੇਗਾ, ਜਿਹੜੀਆਂ ਨਵੀਆਂ ਉਹਨਾਂ ਦੇ ਮਸ਼ੀਨ ਲਾਤੀ।
ਹਾਂਜੀ, ਉਹ ਨਾ ਲੱਗੀ ਵੀ ਆ ਜੀ।
ਕਮਾਲ ਹੀ ਕਰਤੀ। ਜਿਹੜੀ ਮਸ਼ੀਨ ਮੰਗਾਈ ਹੈ ਇਹ ਸਪੈਸ਼ਲ ਬਫੈਲੋ ਵਾਲੀ ਮੰਗਾਈ ਹੈ।
ਹਾਂਜੀ ਹਾਂਜੀ, ਬੈਂਸਨ ਦੀ।
ਠੀਕ ਹੈ, ਓਕੇ। ਤੇ ਇਹ ਬੂਰੀ ਮੀਣੀ
ਇਹ ਬੂਰੀ ਹੈ ਜੀ, ਇਹਨੂੰ ਸੂਈ ਨੂੰ ਹੋਇਆ 7 ਦਿਨ, ਇਹ ਥੱਲੇ 11 ਤੋਂ 11.5 ਕਿਲੋ ਦੁੱਧ ਤਿਆਰ।
ਬਹੁਤ ਸੋਹਣੀ ਝੋਟੀ ਆ, ਪਿੱਠ ਪੁੱਠ ਬਹੁਤ ਸੋਹਣੀ ਆ ਬਾਈ। ਆਹ ਦੇਖੋ। ਤੇ ਕੀ ਉਮੀਦ ਰੱਖਦਾ ਤੂੰ ਇਹ ਤੋਂ ਝੋਟੀ ਤੋਂ
ਉਮੀਦ ਜੀ 16-17 ਲੀਟਰ ਦੀ ਹੈਗੀ ਆ।
ਹਨਾ ਵੀ ਚੰਗਾ ਦੁੱਧ ਦੇਊ?
ਹਾਂਜੀ ਹਾਂਜੀ
ਬਾਕੀ ਮਿੱਤਰ ਇੱਕ ਗੱਲ ਹੋਰ ਵੀ ਆ, ਤਾਂ ਇਹ ਤਾਂ ਮਤਲਬ ਜਿਹੜਾ ਕੰਮ ਹੈ ਇਹ ਤਾਂ ਪੱਕੇ ਤੇਰੇ ਫਾਰਮ ਦਾ ਕੰਮ ਹੀ ਆ, ਕੋਈ ਸੇਲ ਪਰਚੇਜ ਵਾਲਾ ਤਾਂ ਕੰਮ ਤੇਰਾ ਹੈ ਨਹੀਂ।
ਹਾਂਜੀ। ਨਹੀਂ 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 ਨਹੀਂ।
ਇਹਨੇ ਤਾਂ ਮੁੰਡੇ ਨੇ ਇਕੱਲਾ ਆਪਦਾ ਓਨਲੀ ਦੁੱਧ ਹੀ ਕੰਮ ਕਰਨਾ, ਆਪਦੇ ਮੂਹਰੇ ਪ੍ਰੋਡਕਟਾਂ ਤੇ ਕੰਮ ਕਰਨਾ। ਇਹਨੇ ਬਸ ਆਪਦਾ ਫਾਰਮ ਹੀ ਇਹਨੇ ਵਧਾਇਆ। ਕਈ ਵਾਰੀ ਆਪਾਂ ਹੁੰਦੇ ਆ ਵੀ ਜਿਵੇਂ ਪੁੱਛਦਾ ਬੱਚੇ ਨੂੰ ਵੀ ਕਿੰਨਾ ਦੁੱਧ ਦੇ ਦੂ, ਠੀਕ ਆ, ਅਗਲਾ ਕਹਿੰਦਾ ਪਤਾ ਨਹੀਂ ਸੇਲ ਕਰਨੀ ਹੈ ਤਾਂ ਪੁੱਛਦੇ ਨਹੀਂ, ਉਵੇਂ ਨਹੀਂ, ਅਸੀਂ ਆਪਦੀ ਨੌਲੇਜ ਵਾਸਤੇ ਵੀਰ ਨਾਲ ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਤੇ
ਆ ਝੋਟੀ ਜੀ ਐਤਕੀ ਆ ਜੋੜਾ ਲਿਆਂਦਾ ਸੀ, ਹੁਣ ਇਹਨੂੰ ਹੋਏ ਹੋਣਗੇ 8 ਕੁ ਦਿਨ ਜੋੜਾ ਲਿਆਂਦੇ ਇਹਨੂੰ।
ਓਕੇ, ਅੱਛਾ
ਇਹਦੇ ਥੱਲੇ ਤਕਰੀਬਨ 10 ਤੋਂ 11 ਕਿਲੋ ਦੁੱਧ, ਇਹਨੂੰ ਸੂਈ ਨੂੰ ਹਜੇ 10 ਕੁ ਦਿਨ ਹੀ ਹੋਏ ਆ।
ਸੋਹਣੀ ਆ ਆਰਡਰ ਦੀ ਹੈ ਨਾ, ਸਿੰਘ ਥੋੜਾ ਜਿਹਾ ਖੁੱਲਾ, ਸੋਹਣੀ ਆਰਡਰ ਦੀ,
ਹਾਂਜੀ ਹਾਂਜੀ, ਹਜੇ ਮਤਲਬ ਸਾਡਾ ਸਮਾਨ ਪੂਰਾ ਚੱਕਣ ਨਹੀਂ ਲੱਗੀ।
ਚੱਕਣ ਨਹੀਂ ਲੱਗੀ। ਤੇ ਇਹ ਮੱਝ
ਇਹਨੂੰ ਵੀ ਹੋਇਆ 8 ਦਿਨ ਸੂਈ ਨੂੰ, ਇਹਦੇ ਹੈਗਾ 13 ਤੋਂ 14 ਕਿਲੋ ਦੁੱਧ ਤਿਆਰ।
ਅੱਛਾ ਅੱਛਾ,
ਹਨਾ,
ਚੱਲ ਚੱਲ ਕੋਈ ਨਾ ਕੋਈ ਨਾ, 13 ਤੋਂ 14 ਕਿਲੋ ਤਿਆਰ ਹੈ।
14 ਕਿਲੋ ਦੁੱਧ ਤਿਆਰ।
ਇਹ ਵੀ ਬਹੁਤ ਸੋਹਣੀ, ਹਜੇ ਤਾਂ ਇਹਨੇ ਵੀ ਨਹੀਂ ਆਰਡਰ ਜਾ, ਹਜੇ ਤਾਂ ਪਰ ਦੁਪਹਿਰ ਦਾ ਟਾਈਮ, ਹਜੇ ਤਾਂ 2 ਹੀ ਵਜੇ ਆ,
ਖੋਲੇ ਨਹੀਂ, ਦੁਪਹਿਰ ਦਾ ਟਾਈਮ ਹਜੇ 4 ਘੰਟੇ ਚਵਾਈ ਚ ਪਏ ਆ।
4 ਘੰਟੇ ਪਏ। ਹਾਂ ਬਿਲਕੁਲ। ਤੇ
ਆ ਮੱਝ, ਇਹ ਮੱਝ ਨੂੰ ਸੂਈ ਨੂੰ ਹੋਏ ਆ ਹਜੇ 15 ਦਿਨ, ਇਹ ਥੱਲੇ ਹੋਊਗਾ 15 ਕਿਲੋ ਦੁੱਧ ਤਿਆਰ।
ਇਹ ਕਿੰਨੇ ਸੂਏ ਸੂਈ? ਓਕੇ, ਇਹ ਵੀ ਬਹੁਤ ਸੋਹਣੀ ਆਰਡਰ ਉਡਰ ਹਨਾ, ਤੁਹਾਨੂੰ ਬਹੁਤ ਸੋਹਣਾ।
ਹਜੇ ਤਾਂ ਫਿਰ ਚਵਾਈ ਚ ਬਹੁਤ ਟਾਈਮ ਪਿਆ।
ਤੇ ਇਹ ਕਿੰਨੇ ਸੂਏ ਸੂਈ ਆ?
ਇਹ ਤੀਜੀ ਹੈ ਜੀ, ਆ ਦੂਜੇ ਆ।
ਤੀਜੇ ਆ। ਅੱਛਾ,
ਆ ਝੋਟੀ ਥੱਲੇ 14 ਕਿਲੋ ਦੁੱਧ ਤਿਆਰ ਆ।
ਇਹ ਜਿਹੜੀਆਂ ਹੁਣ ਆਹ ਸੂੰਗਾ ਵਾਂਗਾ ਇਹਨਾਂ ਦੇ ਮਸ਼ੀਨਾਂ ਲਾ ਦਿੱਤੀਆਂ ਸਾਰੀਆਂ?
ਸਾਰੇ ਮਸ਼ੀਨ।
ਸਾਰਿਆਂ ਦੇ ਮਸ਼ੀਨ ਲਾਤੀ, ਠੀਕ ਹੈ।
ਇਹ ਥੱਲੇ 14 ਕਿਲੋ ਦੁੱਧ ਤਿਆਰ ਆ, ਇਹਨੂੰ ਸੂਈ ਨੂੰ ਹਜੇ 20 ਦਿਨ ਹੋਏ ਜੀ।
ਅੱਛਾ, 20 ਦਿਨ ਹੋਏ ਆ।
ਜਿਵੇਂ ਤਕਰੀਬਨ ਜਿਹੜਾ ਅਸਲੀ ਪਸ਼ੂ ਆ 40 ਦਿਨਾਂ ਤੇ ਦੁੱਧ ਚੜਦਾ, ਕਿਉਂ ਜਦੋਂ ਪਸ਼ੂ ਸੂੰਦਾ ਗਾ ਉਹਦੀ ਬੱਚੇਦਾਨੀ 10 ਕਿਲੋ ਦੀ ਹੋ ਜਾਂਦੀ ਆ।
ਹਾਂ ਹਾਂ ਬਿਲਕੁਲ
ਜਿੰਨਾ ਟਾਈਮ ਉਹ 800 ਗ੍ਰਾਮ ਦੀ ਨਹੀਂ ਹੁੰਦੀ ਪਸ਼ੂ ਦੁੱਧ ਨਹੀਂ
ਨਹੀਂ ਚੜਦਾ। ਹਾਂ, ਤਾਂ ਹੀ ਤਾਂ ਆਪਾਂ ਕਹਿੰਦੇ ਨੇ ਵੀ ਖੁਰਾਕ ਜਿਹੜੀ ਹੌਲੀ ਹੌਲੀ ਵਧਾਉਣ ਲੱਗਿਆ ਕਰੋ, ਮੁੱਠੀ ਮੁੱਠੀ।
ਹੱਥ ਹੌਲੀ ਹੌਲੀ ਵਧਾਓ। ਆ ਝੋਟੀ ਥੱਲੇ ਹੈਗਾ 13 ਤੋਂ 14 ਕਿਲੋ ਦੁੱਧ ਤਿਆਰ, ਇਹਨੂੰ ਵੀ 20 ਦਿਨ ਹੋਇਆ ਸੂਈ ਨੂੰ।
ਅੱਛਾ, 13-14 ਕਿਲੋ ਤਿਆਰ ਆ, 20 ਦਿਨ ਹੋਏ ਆ। ਇਹ ਵੀ ਝੋਟੀ ਬਹੁਤ ਸੋਹਣੀ ਆ।
ਚੱਲ
ਤੇ ਫਿਰ ਫਾਰਮ ਵਾਸਤੇ ਫਿਰ ਜਿਹੜੀਆਂ ਮੱਝਾਂ ਪਾਲੀਆਂ, ਫਿਰ ਤੂੰ ਐ ਤੁਰ ਫਿਰ ਕੀ ਪਾਲੀਆਂ ਸਾਰੀਆਂ?
ਤੁਰ ਫਿਰ ਕੇ ਜੀ, ਤੁਰ ਫਿਰ ਕੇ।
ਓਕੇ, ਤੁਰ ਫਿਰ ਕੀ ਨਜ਼ਾਰਾ ਹਨਾ।
ਹਾਂਜੀ,
ਬਿਲਕੁਲ, ਬਹੁਤ ਸੋਹਣੀ ਝੋਟੀ ਹੈ।
ਆ ਜੀ ਕੱਲ ਹੀ ਆਇਆ ਸੀ ਜੋੜਾ, ਆ ਤਾਂ ਹਜੇ ਲੈ ਜੂ 10 ਦਿਨ।
ਅੱਛਾ ਅੱਛਾ, ਸੂਣ ਚ ਅਜੇ।
ਹਾਂ, ਆ ਪਰਸੋਂ ਕੁ ਸੂਈ ਆ ਝੋਟੀ, ਇਹਦੇ ਥੱਲੇ 10 ਕਿਲੋ ਦੁੱਧ ਤਿਆਰ ਆ।
ਪਹਿਲਾਂ ਨਾ ਦੂਜੇ ਸੂਏ ਆਰਡਰ ਬਹੁਤ ਚੰਗਾ।
ਇਹ ਦੂਜੇ ਸੂਈ,
ਕੀ ਉਮੀਦ ਰੱਖਦਾ ਇਹ ਤੋਂ?
ਉਮੀਦ ਹੈਗੀ ਆ 16 ਕਿਲੋ ਦੀ।
ਜਮਾ ਯਾਰ।
ਹਜੇ ਚਵਾਈ ਦਾ ਟਾਈਮ ਪਿਆਗਾ ਤੇ ਸੂਈ ਨੂੰ ਹਜੇ ਦਿਨ ਕੁਛ ਦੀ।
ਹਾਂ, ਥੋੜੇ ਦਿਨ ਹੋ ਗਏ। ਬਾਕੀ ਆਰਡਰ ਵੀ ਬਹੁਤ ਸੋਹਣਾ ਬਾਈ ਹੈਨਾ, ਝੋਟੀ ਨੇ ਬਹੁਤ ਸੋਹਣਾ ਆਰਡਰ ਹੈ।
ਹਾਂਜੀ ਹਾਂਜੀ।
ਤੇ ਬਾਕੀ ਜਿਵੇਂ ਆਪਾਂ ਕਹਿੰਦੇ ਨੇ ਬਿਊਟੀ ਕੰਪੀਟੀਸ਼ਨ ਤੇ ਵਾਲਾ ਥਣ ਉਵੇਂ ਲੱਗਿਆ ਹੋਇਆ।
ਹਾਂਜੀ, ਹਾਂ ਹਾਂਜੀ।
ਤੇ ਅੱਛਾ, ਇਹਨੇ ਹਜੇ ਸੂਣਾ ਹੈਗਾ।
ਤੇ ਇਹੋ ਜਿਹੇ ਥਣ ਵਾਲੀ ਮਸ਼ੀਨ ਨੂੰ ਬਾਹਲੀ ਮੈਸ ਤੇ ਪਾਸ।
ਅੱਛਾ, ਇਹਦੇ ਲਾਈ ਕਿ ਹਜੇ ਲਾਉਣੀ ਆ?
ਹੁਣ ਅਸੀਂ ਛੋਟੇ ਥਣ ਵਾਲੀ ਮੈਸ ਲੈਣ ਲੱਗ ਗਏ। ਉਹ ਥਣ ਦੇਖ ਲਓ, ਉਹ ਬਾਹਲੀ ਪਾਸ ਆ ਮਸ਼ੀਨ ਦੀ, ਛੋਟੇ ਥਣ ਵਾਲੀ
ਹਾਂ, ਅੱਛਾ, ਓਕੇ। ਤੇ ਇਹ ਜਿਹੜੀ ਮਤਲਬ ਮੱਝ ਆ ਹੁਣ ਆਪਣੀ, ਇਹ ਮਸ਼ੀਨ ਤੇ ਲਾ ਲਈ ਹੁਣ ਸਰ?
ਮਸ਼ੀਨ ਤੇ।
ਓਕੇ, ਠੀਕ ਹੈ। ਲਓ ਵੀ ਮਿੱਤਰੋ, ਆਪਾਂ ਸਾਰੀਆਂ ਗੱਲਾਂ, ਇਹ ਵੀ ਬਹੁਤ ਵੱਡੀ ਗੱਲ ਹੈ, ਜਿਵੇਂ ਆਪਾਂ ਕਹਿੰਦੇ ਹਾਂ ਮੱਝਾਂ ਦੀ ਸਮੱਸਿਆ ਆਉਂਦੀ ਹੈ, ਮੱਝਾਂ ਨੂੰ ਵੀ ਤੁਸੀਂ ਆਪਦੇ ਹਿਸਾਬ ਨਾਲ ਢਾਲ ਸਕਦੇ ਆ। ਸਾਰੀਆਂ ਮੱਝਾਂ ਹੀ ਮਸ਼ੀਨ ਤੇ ਲਾ ਲਈਆਂ ਮਤਲਬ, ਤੇ ਇਹ ਚੀਜ਼ ਬਹੁਤ ਤਕੜੀ ਆ।
ਹਾਂ, ਮਸ਼ੀਨ ਦੀ, ਮਸ਼ੀਨ ਦੀ। ਆ ਮੈਸ ਨੂੰ ਸੂਈ ਨੂੰ ਹੋਇਆ ਮਹੀਨਾ, ਇਹ ਥੱਲੇ ਹੋਊਗਾ 16 ਕਿਲੋ ਦੁੱਧ ਤਿਆਰ ਮਸ਼ੀਨ ਦੀ ਜੋਨ।
ਆਟਰ ਊਟਰ ਦੀ ਇਹ ਵੀ ਬਹੁਤ ਡਬਲ ਆ ਹਨਾ।
ਹਾਂ ਹਾਂਜੀ।
ਬਾਕੀ ਉਹੀ ਆ ਵੀ ਦੇਖੋ ਵੀ ਮਿੱਤਰੋ, ਸੋਹਣੀਆਂ ਮੱਝਾਂ। ਤੇ ਇਹ
ਆ ਵੀ ਇਹਨੂੰ ਵੀ ਸੂਈ ਨੂੰ ਮਹੀਨਾ ਕੁ ਹੋਇਆਗਾ, ਇਹਦੇ ਥੱਲੇ ਹੋਊਗਾ 14 ਕੁ ਲੀਟਰ ਦੁੱਧ ਤਿਆਰ।
14 ਕਿਲੋ ਦੁੱਧ, ਠੀਕ ਹੈ। ਇਹ ਵੀ ਮਸ਼ੀਨ ਤੇ।
ਇਹ ਵੀ ਮਸ਼ੀਨ ਦੀ।
ਓਕੇ, ਅੱਛਾ, ਇਹ ਮਗਰੋਂ ਤਾਂ ਇਹ ਤਾਂ ਤੂੰ ਲਈ ਜਾਂਦਾ ਹੌਲੀ ਹੌਲੀ ਆ ਕੇ ਆਪਦੇ ਘਰੇ ਹੀ ਲਾਉਣਾ ਮਸ਼ੀਨ ਤੇ।
ਹਾਂ, ਮਸ਼ੀਨ ਤੇ ਘਰੇ।
ਆਹੋ, ਜਿਹੜੀ ਜ਼ਿਆਦਾ ਟਾਈਮ ਦੀ ਸੂਈ ਵੀ ਆ ਉਹ ਭਾਵੇਂ ਨਹੀਂ ਲਵੇ, ਜਿਹੜੀ ਸੱਜਰ ਆ।
ਨਹੀਂ, ਆ ਜਿਵੇਂ ਹੁਣ ਇਹਨੂੰ ਸੂਈ ਨੂੰ 6 ਮਹੀਨੇ ਹੋ ਗਏ, ਇਹਦੀ ਮਸ਼ੀਨ 6 ਮਹੀਨੇ ਹੋ ਗਏ।
ਹਾਂ, ਅੱਛਾ, ਇਹਦੇ ਵੀ ਓਕੇ। ਜਾਣੀ ਕਿ ਨਾ ਜਿਹੜਾ ਨਵਾਂ ਪਸ਼ੂ ਆ ਜਗਦਾ ਨਹੀਂ ਫਿਰ ਜਿਵੇਂ।
ਨਹੀਂ ਨਹੀਂ, ਜਮਾ ਆਉਣ ਸਾਰ ਜਿਹਦਾ ਹੋਏ, ਜਮਾ ਅੱਜ ਤੜਕੇ ਸੂਇਆ ਵਾ, ਉਹਦੇ ਨੇ ਦੋ ਡੰਗ ਲਾਉਂਦਾ।
ਹਾਂ
ਜਿਵੇਂ ਹੁਣ ਆ ਮੈਂ ਮੱਝ ਸੂਈ ਵੀ ਸੀਗੀ, ਇਹਨੂੰ 3-4 ਦਿਨਾਂ ਦੀ ਸੂਈ ਵੀ ਸੀਗੀ, ਇਹਦੇ ਆਉਣ ਸਾਰ ਲਾਤੀ।
ਹਾਂ, ਅੱਛਾ, ਇਹਦੇ ਆਉਣ ਸਾਰ ਲਾਤੇ ਆਪਾਂ, ਠੀਕ ਹੈ।
ਹਾਂ, ਹੁਣ ਆਹ ਮੱਝ 6 ਮਹੀਨੇ ਸੂਈ ਵੀ ਆ, ਇਹ ਥੱਲੇ ਹੋਊਗਾ 10 ਲੀਟਰ ਦੁੱਧ ਤਿਆਰ।
10 ਲੀਟਰ ਦੁੱਧ। ਆਰਡਰ ਦੀ ਵੀ ਬਹੁਤ ਸੋਹਣੀ ਆ ਹਨਾ।
ਹਾਂਜੀ।
ਤੇ ਉਸ ਤੋਂ ਬਾਅਦ
ਆਹ ਕੱਟੀ ਥੱਲੇ ਹੋਊਗਾ 12 ਤੋਂ 13 ਕਿਲੋ ਦੁੱਧ ਤਿਆਰ। ਇਹ ਥੋੜਾ ਨਾ ਗੱਭਣ ਹੋਣ ਕਰਕੇ ਜੇ ਹੋਈ ਖੜੀ ਆ ਇਹ।
ਹਾਂ, ਇਹ ਹੋਈ ਖੜੇ, ਠੀਕ ਹੈ।
ਇਹਦੀ ਮਸ਼ੀਨ
ਅੱਛਾ, ਇਹਦੀ ਵੀ ਮਸ਼ੀਨ। ਤੇ ਉਸ ਤੋਂ ਬਾਅਦ
ਆ ਮੱਝ ਥੱਲੇ ਸੀਗਾ 13-14 ਕਿਲੋ ਦੁੱਧ ਤਿਆਰ।
ਹਾਂ
ਇਹਨਾਂ ਕੱਟਾ ਇਹਦਾ ਥੋੜਾ ਵੱਡਾ ਵਾਲਾ ਸੀ ਤੇ ਮੂੰਹ ਮਾਰ ਮਾਰ ਕੇ ਮੂਸਲੀ ਜੀ ਬਣਾਤੀ ਥਣ ਚ।
ਆਹ ਦੋ ਦੰਦ ਦੁੰਦ ਮਾਰ ਗਿਆ।
ਹੁਣ ਥੋੜਾ ਜਿਹਾ ਘਟੀ ਵੀ ਆ, ਨਹੀਂ ਆ ਦੰਦ ਦੁੰਦ ਮਾਰ ਗਿਆ।
ਓਕੇ,
ਆਹ ਮੱਝ ਬਹੁਤ ਚੰਗੀ ਰਹੀ ਆ। ਇਹਨੂੰ ਸੂਈ ਨੂੰ ਹੋਇਆ ਮਹੀਨਾ, ਇਹ ਥੱਲੇ 17 ਕਿਲੋ ਦੁੱਧ ਤਿਆਰ।
17 ਕਿਲੋ। ਇਹਦਾ ਵੀ ਹਾਈਟ ਹੂਟ ਵੀ ਬਹੁਤ ਸੋਹਣੀ ਆ, ਆਰਡਰ ਦੀ ਵੀ ਸੋਹਣੀ ਹੈਗੀ ਹਨਾ।
ਹਾਂਜੀ। ਆਹ ਮੱਝ ਨੂੰ ਸੂਈ ਨੂੰ ਹੋ ਗਏ 6 ਮਹੀਨੇ।
ਅੱਛਾ ਅੱਛਾ
ਹੈ ਹੈ ਕਰਦੇ ਆ, ਕਰਦੇ ਹੈ।
ਅੱਛਾ, ਇਹ ਕਰਦੀ ਆ। ਚੱਲ ਕੋਈ ਨਾ, ਰਹਿਣ ਦੇ, ਰਹਿਣ ਦੇ, ਕੋਈ ਨਾ, ਜੇ ਸੂਣ ਵਾਲੇ ਛੱਡ ਪਰੇ।
ਨਹੀਂ ਨਹੀਂ, ਚੱਲ ਕੋਈ।
ਹਾਂ, ਰਹਿਣ ਦੇ, ਕਾਹਨੂੰ ਉਠਾਉਣੀ ਆ ਫਿਰ ਆਪਾਂ। ਇਹ ਵੀ ਬੂਰੀ ਆ ਗਈ ਮਿੱਤਰੋ।
ਹਾਂ, ਇਹ ਥੱਲੇ ਉਹ 10-11 ਕਿਲੋ ਦੁੱਧ ਤਿਆਰ, 6 ਮਹੀਨੇ ਹੋ ਗਏ ਸੂਈ ਨੂੰ।
ਓਕੇ, 6 ਮਹੀਨੇ ਹੋ ਗਏ, ਤੋਕੜਾ।
ਹਾਂਜੀ, ਇਹਨੂੰ ਵੀ ਹੋ ਗਏ 5 ਮਹੀਨੇ ਸੂਈ ਨੂੰ। ਇਹ ਥੋੜੇ ਨਾ ਗੱਬਣਾ ਲੇਟ ਕਰਾਈਆਂ ਨੇ ਆ ਥੋੜੀ ਗਰਮੀ।
ਓਕੇ, ਗੱਬਣਾ ਉਹ ਦੁੱਧ ਦੇ ਹਿਸਾਬ ਨਾਲ ਆ ਵੀ ਟੁੱਟੇ ਨਾ।
ਹਾਂ ਹਾਂ, ਸੂਏ ਦੇ ਹਿਸਾਬ ਨਾਲ।
ਓਕੇ, ਇਹ ਵੀ ਬਹੁਤ ਲੰਮੀ ਲੰਜੀ ਝੋਟੀ ਹੈ ਨਾ, ਆਰਡਰ ਆਰਡਰ ਵੀ ਸੋਹਣਾ ਇਹਦਾ।
ਹਾਂ, ਇਹ ਥੱਲੇ ਵੀ ਹੋਊਗਾ 10-11 ਕਿਲੋ ਦੁੱਧ।
ਓਕੇ,
ਇਹ ਵੀ ਹੁਣ ਗੱਬਣਾ ਕਰਾਈਆਂ ਨੇ।
ਤੇ ਇਹ
ਆ ਇਹਦੇ ਥੱਲੇ ਹੋਊਗਾ 13 ਕਿਲੋ ਦੁੱਧ ਤਿਆਰ।
ਅੱਛਾ,
ਹਨਾ।
ਨਾ ਨਾ ਕੋਈ ਨਾ ਕੋਈ ਨਾ ਦੱਸ ਗਿਆ ਇੱਧਰੋਂ। ਇਹਦਾ ਵੀ ਥਣ ਬਹੁਤ ਸੋਹਣਾ ਬਾਈ, ਆਰਡਰ ਵੀ ਸੋਹਣਾ ਹਨਾ।
ਹਾਂ, ਇਹ ਵੀ ਮਸ਼ੀਨ ਤੀ।
ਇਹ ਵੀ ਮਸ਼ੀਨ ਤੇ।
ਹਾਂ, ਆ ਮੱਝ 5 ਮਹੀਨੇ ਦੀ ਗੱਭਣ ਆ, 10 ਕਿਲੋ ਦੁੱਧ ਤਿਆਰ।
ਅੱਛਾ,
ਹਾਂ, ਆ 6 ਮਹੀਨਿਆਂ ਦੀ, ਇਹਦਾ ਹੁਣ 6-7 ਕਿਲੋ ਤੇ ਆਈ ਵੀ ਆ।
ਓਕੇ। ਇਹ ਪ੍ਰੈਗਨੈਂਟ ਆ ਹੁਣ 6 ਮਹੀਨੇ ਤੇ ਪਰਲੀ
ਹਾਂ ਬਰੇ, ਇਹ ਥੱਲੇ ਉਹ 10 ਕਿਲੋ ਦੁੱਧ ਤਿਆਰ, ਇਹਨੂੰ ਸੂਈ ਨੂੰ ਹੋ ਗਿਆ 8 ਮਹੀਨੇ।
8 ਮਹੀਨੇ ਤੇ ਗੱਭਣ।
ਹਾਂ, ਹੁਣ ਗੱਭਣ।
ਓਕੇ, ਗੱਭਣ ਕਰਾਤੀ।
ਆ ਫਸਟ ਟਾਈਮਰ ਝੋਟੀ ਆ।
ਓਕੇ, ਇਹ ਕਿਹੜੇ ਦੀ ਆ ਫਾਟਾ ਮੈਂ ਝੋਟੀ?
ਇਹ ਇੱਥੋਂ ਲੈਤੀ ਹੋਈ ਸੀ ਕਿਸ ਤੋਂ, ਉਹ ਲੈਤੀ ਵੀ ਆ ਜਿਵੇਂ।
ਅੱਛਾ, ਉਹ ਲੈਤੀ ਵੀ ਸੀ, ਯਾਨੀ ਕਿ ਆਹੋ ਗਾਹਾਂ ਲਈ ਬਰੀਡਿੰਗ ਤਾਂ ਇਹ ਤੂੰ ਤਿਆਰ ਕਰਨੀ ਆਪਦੀ ਹੈ ਨਾ।
ਹਾਂ, ਕਰਨੀ ਉਹਨੂੰ ਸੂਈ ਨੂੰ ਹਜੇ 20 ਦਿਨ ਹੋਏ ਆ, 12 ਕਿਲੋ ਦੁੱਧ ਤਿਆਰ ਆ, ਉਮੀਦ ਹੈਗੀ ਆ 14 ਕਿਲੋ ਦੀ।
ਓਕੇ ਓਕੇ, ਠੀਕ ਹੈ। ਨਹੀਂ ਝੋਟੀ ਓਕੇ, ਇਹ ਵੀ ਮਸ਼ੀਨ ਤੇ ਹੈ।
ਮਸ਼ੀਨ ਤੇ ਵੀ। ਹਾਂ,
ਥਣ ਸੋਹਣਾ ਇਹਦਾ ਵੀ।
ਇਹਨੂੰ ਹੋਇਆ 15 ਦਿਨ ਸੂਈ ਨੂੰ ਮੱਝ ਨੂੰ, ਇਹਦੇ ਥੱਲੇ ਹੋਊਗਾ 15 ਕਿਲੋ ਦੁੱਧ ਤਿਆਰ।
ਅੱਛਾ ਅੱਛਾ, ਇਹਨੂੰ 15 ਦਿਨ ਹੋ ਗਏ।
ਹਾਂ
ਆਰਡਰ ਇਹਦਾ ਵੀ ਬਹੁਤ ਸੋਹਣਾ, ਟਾਇਟ ਆਰਡਰ ਹੈ ਨਾ।
ਹਾਂਜੀ, ਇਹ ਵੀ ਮਸ਼ੀਨ ਦੀ ਚੋਣ।
ਇਹ ਵੀ ਮਸ਼ੀਨ ਤੇ ਹੈ।
ਅਜੇ ਚਵਾਈ ਦਾ 3-4 ਘੰਟੇ ਟਾਈਮ ਪਿਆ ਹੈਗਾ।
ਹਾਂ ਬਿਲਕੁਲ ਬਿਲਕੁਲ, ਉਦੋਂ ਤਾਂ ਤਣ ਜਾਣਗੀਆਂ। ਇਹ ਫਿਰ ਗਾਵਾਂ ਆ ਗਈਆਂ
ਆਹ ਗਾਈਆਂ ਨੇ, ਇਹ ਸੱਜਰ ਥੱਲੇ ਸੀਗਾ 26 ਕਿਲੋ, ਹੁਣ ਸੂਈ ਨੂੰ ਹੋ ਗਏ ਹੋਣਗੇ 4 ਮਹੀਨੇ, ਇਹ ਥੱਲੇ ਹੁਣ ਹੈਗਾ 20 ਕਿਲੋ ਦੁੱਧ।
ਹਾਂ, 20 ਕਿਲੋ ਦੁੱਧ, ਠੀਕ ਹੈ। ਇਹਦੇ ਥੱਲੇ
ਇਹਦੇ ਥੱਲੇ ਹੋਊਗਾ, ਇਹ ਵੀ ਗੱਭਣ ਆ 2 ਮਹੀਨਿਆਂ ਦੀ, ਇਹਨੂੰ ਵੀ ਹੋ ਗਏ 5-6 ਮਹੀਨੇ ਸੂਈ ਨੂੰ, ਇਹਦੇ ਥੱਲੇ ਵੀ ਹੋਊਗਾ 14-15 ਕਿਲੋ ਦੁੱਧ ਤਿਆਰ।
ਅੱਛਾ, ਓਕੇ। ਹਾਂ, ਗਾਂ ਊਂ ਜ਼ਿਆਦਾ ਤੂੰ ਮੈਕਸੀ ਰੱਖਣਾ ਫਿਰ ਫੈਟ।
ਹਾਂ, ਮਿਕਸ ਫਿਰ ਐ ਹੁੰਦਾ ਬਰੀਡ ਵਾਲੀ ਗਾਂ ਦਾ ਮਰਨ ਮੁਰਨ ਦਾ ਡਰ ਹੁੰਦਾ, ਇੱਕ ਗਰਮੀ ਵੱਧ ਮੰਨਦੇ ਆ।
ਓਕੇ, ਆ ਉਹ ਜਿਹੜੇ ਮੈਕਸਾਂ ਨਾਲੇ ਫੈਟ ਫੂਡ ਵੀ ਜ਼ਿਆਦਾ ਹੁੰਦੀ ਹੈ।
ਹੈ ਹਾਂ, ਫੈਟ ਬਹੁਤ ਹੀ ਅੱਛਾ, ਫੈਟ 4 4.5 ਦੇ ਨੇੜੇ ਆਉਂਦੀ ਹੈ। ਆਹ ਗਾਂ ਹੈਗੀ 6 ਮਹੀਨੇ ਦੀ ਗੱਭਣ, ਇਸ ਲੈ ਕੇ 10-11 ਕਿਲੋ ਦੁੱਧ।
ਆ ਜਾਂਦੀ ਹੈ 10-11 ਕਿਲੋ ਦੁੱਧ। ਆਇਓ ਹੁਣ ਆਪਣਾ ਇੱਧਰ ਹੈਗੀਆਂ ਵੱਡੀਆਂ।
ਹਾਂ, ਆਹ 12ਵੇਂ ਮਹੀਨੇ ਸੂਣ ਵਾਲੀਆਂ ਮੱਝਾਂ ਨੇ, ਇਹ ਦੇਂਦੀ ਆ 15-16 ਕਿਲੋ ਦੁੱਧ।
ਅੱਛਾ, ਇਹ ਵੀ ਪੂਰੀ ਆ ਗਈ। ਪੂਰੀਆਂ ਤਿੰਨ ਤਿੰਨ ਆ ਤੇਰੇ ਕੋਲੇ।
ਹਾਂ, ਆ ਤਿੰਨ ਆ ਭੈਣਾਂ ਭੈਣਾਂ ਹੀ ਨੇ।
ਬਹੁਤ ਵੱਡੀ ਆ ਝੋਟੀ ਇਹ ਵੀ।
ਆ ਵੀ 17 ਕਿਲੋ ਵਾਲੀ ਮੈਂਸ, ਇਹਨੇ 12ਵੇਂ ਮਹੀਨੇ ਸੂਣ।
ਓਕੇ, ਇਹ ਵੀ ਇਹ ਨਹੀਂ 12ਵੇਂ ਮਹੀਨੇ ਡਰਾਈ ਕਰਦੀਆਂ ਇਹ।
ਹਾਂ, ਆ ਇਹਨੇ 12ਵੇਂ ਸੂਣੇ, ਹਰਿਆਣੇ ਚੋਂ ਲਿਆਂਦੀ ਸੀ।
ਓਕੇ ਓਕੇ, ਇਹ ਡਰਾਈ ਕਰਗਾ ਹੁਣ ਹਨਾ।
ਹਾਂ, ਡਰਾਈ ਜੀ, ਡਰਾਈ।
ਓਕੇ, ਨਹੀਂ ਠੀਕ ਆ, ਨਾਲੇ ਉਦੋਂ ਨੂੰ ਤਿਆਰੀ ਬਹੁਤ ਚੰਗੀ ਹੋ ਜੂ ਹਨਾ, ਉਹਨੂੰ ਵਜਨ ਵਜਨ ਬਹੁਤ ਬਣ ਜੂ।
ਹਾਂਜੀ
ਮੈਂ ਹੁਣ ਵੀ ਸੈੱਟ ਇਹ ਜਾਵਾਂ, ਜਿਵੇਂ ਆਮ ਆਪਾਂ ਕਹਿ ਦਿੰਦੇ ਆ ਵੀ ਫਾਰਮਾਂ ਸੂਣ ਵਾਲੀਆਂ ਤਿਆਰ ਹੁੰਦੀਆਂ, ਉਵੇਂ ਬਹੁਤ ਸੋਹਣੀਆਂ ਤਿਆਰ ਆ।
ਹਾਂਜੀ,
ਤੇ ਇੱਧਰ ਫਿਰ ਇਹ ਛੋਟੀ ਪਨੀਰੀ ਆ ਗਈ, ਇਹ ਸਾਹੀਵਾਲ।
ਇਹ ਛੋਟੀ ਮੇਰੀ ਆ ਗਾਂ ਕੀ ਬਸ 2 ਮਹੀਨੇ ਰਹਿੰਦੇ ਸੂਣ ਦੇ, ਉਹ ਬੈੜ ਹੁਣ ਗੱਭਣ ਕਰਾਈਏ।
ਓਕੇ, ਠੀਕ ਹੈ।
ਆ ਮਗਰ ਕੱਟਾ ਤਿਆਰ ਕਰ ਰਹੇ।
ਅੱਛਾ, ਇੱਕ ਕੱਟਾ ਫਾਰਮ ਵਾਸਤੇ ਤਿਆਰ ਕਰੀ ਜਾਣਾ।
ਹਾਂਜੀ,
ਓਕੇ, ਇਹ ਕਿੰਨੇ ਕੁ ਟਾਈਮ ਦਾ ਹੋ ਗਿਆ?
ਇਹ 9 ਮਹੀਨੇ ਦੇ
9 ਮਹੀਨੇ ਦਾ ਹੋ ਗਿਆ, ਠੀਕ ਹੈ। ਨਹੀਂ ਬਹੁਤ ਸੋਹਣਾ ਬਣੂਗਾ, ਕੱਦ ਕੁੱਦ ਬਹੁਤ ਬਣੂ, ਟੈਕਟੀਕਲ ਵੀ ਸੋਹਣੇ।
ਦੋ। ਹਾਂਜੀ, ਇਹ ਹਾਂ, ਇਹ ਥੋੜਾ ਜਿਹਾ ਨਸਲ ਨੁਸਲ ਦਾ ਇੰਨਾ ਪਤਾ ਨਹੀਂ ਸੀ ਇਹਨਾਂ ਦਾ, ਠੀਕ ਹੈ।
ਤਾਂ ਇਹ ਛੋਟਾ ਪੂਰਾ ਆ ਗਿਆ ਉਹਦੇ ਵਾਂਗੂ। ਹਾਂ। ਅੱਛਾ,
ਹੁਣ ਸਾਰੀਆਂ ਮੱਝਾਂ ਨਵੀਆਂ ਹੀ ਲਿਆਂਦੀਆਂ ਨੇ ਜਦੋਂ ਹੁਣ ਆਹ ਵਧੀਆ ਗਈ ਕੱਟੀ, ਇਹ ਆਪਦੇ ਘਰ ਦੀ ਹੈ।
ਓਕੇ। ਹਾਂ, ਕੱਟੀ ਬਾਈ ਸਿਰ ਸੁਰ ਬੜਾ ਤਕੜਾ ਹਨਾ, ਕੱਟੀ ਭੈਣ ਕੱਟਿਆਂ ਵਰਗੀ ਪਈ ਸੀ ਓਏ।
ਹਾਂ,
ਓਕੇ, ਠੀਕ ਹੈ।
ਲਓ ਵੀ ਮਿੱਤਰੋ,
ਇੱਕ ਉਹ ਨੀਲੀ ਦੀ, ਨੀਲੇ ਦਾ ਕੱਟਾ ਆ ਗਿਆ, ਨੀਲੀ।
ਇਹ ਸੁਲਪ੍ਰੀਤ ਦਾ ਫਾਰਮ ਆ ਗਿਆ ਬਾਈ, ਉਹ ਨੀਲੀ ਰਾਵੀ ਚ ਆ ਗਿਆ ਹੈ ਬੱਚਾ। ਤਾਂ ਇਹਨੂੰ ਮਤਲਬ ਵੈਸੇ ਵੀ ਹੁਣ ਪ੍ਰੋਫੈਸ਼ਨਲ ਤਾਂ ਤੂੰ ਚਲੋ ਫਾਰਮ ਤਾਂ ਬਹੁਤ ਪ੍ਰਮਾਤਮਾ ਦੀ ਕਿਰਪਾ ਨਾਲ ਖੇਤ ਹੀ ਲਿਆ ਵੀ ਅੱਗੇ ਕੀ ਟਾਰਗੇਟ ਰੱਖਿਆ ਹੋਇਆ ਫਿਰ ਤੇਰਾ?
ਹਾਂਜੀ। ਟਾਰਗੇਟ ਹੈਗਾ ਜੀ 100 ਮੱਝ ਦਾ ਜੀ।
ਉਹ ਵੀ 100 ਮੱਝ ਤਾਂ ਹੋਵੇ
ਤੇ ਹੈ ਖੁੱਲਾ ਬਣਾਉਣਾ, ਖੁੱਲੀਆਂ।
ਖੁੱਲਾ ਬਣਾ, ਵੀ ਜਿੰਨਾ ਵਧੀਆ ਖੁੱਲਾ ਬਣਾਵਾਂਗੇ ਓਨਾ ਵਧੀਆ ਫਾਇਦਾ।
ਹਾਂ, ਖੁੱਲੀਆਂ ਛੱਡਣ ਦਾ, ਖੁੱਲੀਆਂ ਛੱਡਣੀਆਂ ਨੇ।
ਠੀਕ ਹੈ। ਅੱਛਾ, ਮੂਹਰੇ ਜਾ ਕੇ ਵੀ ਖੁੱਲ੍ਹਾ ਸੈੱਟ ਬਣਾ ਲੇਗਾ,
ਹਾਂ, ਖੁੱਲੀਆਂ ਵਿੱਚ ਹੀ ਉਹਨਾਂ ਦੇ ਪੂਲ ਅਟੈਚ ਕਰ ਦੇਣਾਗਾ।
ਉਹ ਵੀ ਹੌਲੀ ਹੌਲੀ ਸੈੱਟ ਬਣ ਜੂਗਾ ਨਾ, ਵੀ ਜਿਵੇਂ ਜਿਵੇਂ ਇੱਕ ਵਾਰੀ ਕਾਮਯਾਬ ਬੰਦਾ ਹੋਈ ਜਾਂਦਾ ਹਨਾ, ਤਾਂ ਉਸ ਹਿਸਾਬ ਦੇ ਨਾਲ ਹੌਲੀ ਹੌਲੀ ਥੋੜ੍ਹੇ ਥੋੜ੍ਹੇ ਬੰਦਾ ਪੈਸੇ ਲਾ ਕੇ ਐਡਜਸਟ ਕਰਕੇ ਉਵੇਂ ਜੇਕਰ ਮੂਹਰੇ ਆਉਣ ਵਾਲੀ ਚੀਜ਼ ਬਣਾਈ ਜਾਂਦਾ ਹੈ ਨਾ।
ਹਾਂ, ਹਾਂਜੀ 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 ਹਾਂਜੀ।
ਬਾਕੀ ਆ ਵੀ ਥਾਂ ਮਿੱਤਰੋ ਸਾਂ ਸੂੰ ਵੀ ਤੁਸੀਂ ਦੇਖ ਸਕਦੇ ਆ, ਇੱਧਰ ਵੀ ਬੋਰਡ ਤਿਆਰ ਹੋਈ ਜਾਂਦਾ, ਤਾਂ ਇੱਧਰ ਸਾਰੇ ਵੀਰਾਂ ਨੂੰ ਦੇਖ ਸਕਦੇ ਆ। ਲਓ ਜੀ, ਇਹ ਸੀਗਾ ਬਾਈ ਸੋਲਪ੍ਰੀਤ ਦਾ ਫਾਰਮ। ਤਾਂ ਇੱਧਰ ਪੱਖੇ ਵੀ ਇਹ ਲੱਗੇ ਹੋਏ ਆ ਬਹੁਤ ਜ਼ਿਆਦਾ। ਇਹ ਬਸ ਵੈਸੇ ਹੀ ਹਵਾ ਹੁਣ ਜ਼ਿਆਦਾ ਕਰਕੇ ਨਾ ਆਵਾਜ਼ ਜ਼ਿਆਦਾ ਆਉਂਦੀ, ਬੰਦ ਕਰਵਾਤੇ, ਪਰ ਹੈ ਨਜ਼ਾਰੇਦਾਰ ਕੰਮ ਸੀਗਾ ਤੇ ਬਹੁਤ ਤੇਜ਼ ਹਵਾ ਚੱਲਦੀ ਹੈ। ਤਾਂ ਤੇਰਾ ਫੋਨ ਨੰਬਰ ਕਿੰਨਾ? ਕਈ ਵਾਰੀ ਵੈਸੇ ਕਹੇ।
62398 85050।
ਓਕੇ, ਇਹ ਬਾਈ ਦਾ ਫੋਨ ਨੰਬਰ ਹੈ। ਕਈ ਵਾਰੀ ਕੋਈ ਵੈਸੇ ਫਾਰਮ ਵਾਸਤੇ ਜਾਣਕਾਰੀ ਲੈਣੀ ਹੁੰਦੀ ਹੈ, ਕੋਈ ਕਈ ਵਾਰੀ ਜਵਾਕ ਜਵਾਕ ਨੂੰ ਦੇਖ ਕੇ ਅਗਲਾ ਕਹਿੰਦਾ ਯਾਰ ਆਪਾਂ ਗੱਲ ਕਰਦੇ ਹਾਂ, ਤਾਂ ਉਸ ਹਿਸਾਬ ਦੇ ਨਾਲ ਫੋਨ ਚੱਕਣਾ ਵੀ ਜ਼ਰੂਰ ਹੈ। ਕਈ ਵਾਰੀ ਕੋਈ ਲਾ ਲੈਂਦਾ ਹਨਾ, ਅਗਲਾ ਕਹਿੰਦਾ ਯਾਰ ਇਹ ਵੀ ਵੀਰ ਕੰਮ ਕਰਦਾ, ਅਸੀਂ ਵੀ ਨਾਲ ਕੰਮ ਕਰੀਏ ਹਨਾ।
ਹਾਂਜੀ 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 ਹਾਂਜੀ
ਤਾਂ ਦੇਖੋ ਅੱਗੇ ਦੱਸ ਕੇ ਟਾਈਮ ਵੀ 16 ਸਾਲਾਂ ਦਾ ਜਵਾਕ ਆ ਹਜੇ, ਆਮ ਆਪਾਂ ਜਵਾਕ ਹੀ ਕਹਿ ਦਿੰਦੇ ਆ ਵੀ ਯਾਰ ਹਜੇ ਤਾਂ ਵਿੱਚ ਤਾਂ ਲੋਕ ਆਪਾਂ ਕਹਿੰਦੇ ਆ ਜਵਾਕ ਨੂੰ ਵੀ ਛੱਡੋ ਪਰੇ, ਉੱਧਰ ਪੈਰ ਮਧਿਆਲੂ ਜਿਹੜੇ ਜਵਾਕਾਂ ਨੂੰ ਕਹੀ ਜਾਂਦੇ ਆ, ਪਰ ਇਹ ਅੱਜ ਸਾਰਾ ਫਾਰਮ ਵੀ ਆਪ ਸਾਂਭਦਾ। ਤਾਂ ਇਹਨੇ ਤੜਕੇ 3:30 ਵਜੇ ਉੱਠ ਕੇ 4 ਵਜੇ ਨੂੰ ਇਹ ਮੈਸਾਂ ਚੋਣ ਲੱਗ ਜਾਂਦਾ, ਮਸ਼ੀਨਾਂ ਲਾ ਲੈਂਦਾ।
ਹਾਂਜੀ।
ਪਰ ਮੈਸਾਂ ਦੇਖੋ ਤੁਸੀਂ, ਇਹ ਵੀ ਇੱਕ ਦੇਖੋ ਆਪਾਂ ਹੋਰ ਦੂਜੇ ਆਪ ਤਜਰਬੇ ਘੱਟ ਕਰਦੇ ਹਾਂ, ਜਿੱਥੇ ਜ਼ਿਆਦਾ ਮੈਸਾਂ ਉੱਥੇ ਆਪਾਂ ਲਾਈ ਜਾਂਦੇ ਹਾਂ। ਇਹ ਕਹਿੰਦਾ ਮੈਨੂੰ ਸਮੱਸਿਆ ਇਹੀ ਲੱਗਦੀ ਆਉਂਦੀ ਸੀ ਆਉਣ ਵਾਲੇ ਟਾਈਮ 'ਚ ਵੀ ਯਾਰ ਚੋਣ ਦਾ ਔਖਾ ਹੈ, ਪਰ ਹੁਣ ਉੱਠ ਕੇ ਆਪ ਹੀ ਮਸ਼ੀਨਾਂ ਲਾਉਂਦਾ, ਦੋ ਤਿੰਨ ਮਸ਼ੀਨਾਂ ਲਾਈ ਜਾਂਦਾ, ਚੋਈ ਜਾਂਦੇ, ਗਾਹਾਂ ਜਾਈ ਜਾਂਦੇ ਆ। ਤੇ ਬਾਕੀ ਇਹ ਵੀ ਸਕੀਮ ਦੱਸੀ ਸੀ ਵੀ ਜੇ ਮੂਹਰਲੇ ਕੋਈ ਥਣ ਚੋਂ ਜਦੋਂ ਮਸ਼ੀਨ ਲਾਉਣਾ ਤਾਂ ਜਦੋਂ ਤੂੰ ਦੁੱਧ ਮੁੱਕ ਜੇ ਫਿਰ
ਹਾਂ, ਉਹ ਅੰਗੂਠਾ ਵਸਾ ਲਈ ਦਾ ਜੀ।
ਉਹਦੇ 'ਚ ਅੰਗੂਠਾ ਵਸਾ ਲਈਦਾ।
ਹਾਂ, ਜੇ ਕਿਹੜੇ ਥਣ 'ਚ ਪਹਿਲਾਂ ਦੁੱਧ ਮੁੱਕ ਜਾਂਦਾ ਹੈਗਾ, ਉਹ ਅੰਗੂਠਾ ਵਸਾ ਲੇ।
ਹਾਂ, ਔਰ ਨਾਲੇ ਉਹਦੇ ਮੱਝ ਦੇ ਥਣ ਤੇ ਪ੍ਰੈਸ਼ਰ ਨਹੀਂ ਆਉਂਦਾ।
ਹਾਂ, ਥਣ ਦੇ ਪ੍ਰੈਸ਼ਰ।
ਠੀਕ ਆ, ਉਹਦੇ 'ਚ ਹਵਾ ਬਸ ਰੁਕ ਜਾਂਦੀ ਹੈ।
ਉਹ ਜਦੋਂ ਆਏ ਜਿਹੜੀ ਮਸ਼ੀਨ ਥਣ 'ਚ ਪਹਿਲਾਂ ਮੁੱਕ ਨਹੀਂ, ਮੈਂਸ ਹਿੱਲ ਜਾਂਦੀ, ਉਹ ਫਰ ਫਰ ਕਰਨ ਲੱਗ ਜਾਂਦੀ ਹੈ ਹਵਾ ਨਾਲ।
ਹਾਂ, ਓਕੇ, ਆ ਉਹਨੂੰ ਕੱਢਣ ਸਾਰ ਉਂਗਲ ਪਾ ਲਓ ਵਿੱਚ ਬਸ।
ਹਾਂ
ਠੀਕ ਆ, ਉਹਦੇ ਨਾਲ ਹਵਾ ਜੀ ਰੁਕ ਜਾਂਦੀ ਹੈ ਤੇ ਮਗਰਲੇ ਥਣਾਂ ਤੇ ਉਦੋਂ ਬਾਅਦ ਵੀ ਤੂੰ ਜਦੋਂ ਆਪਾਂ ਮਸ਼ੀਨ ਲਾ ਦਿੰਦੇ ਆ, ਉਦੋਂ ਬਾਅਦ ਵੀ ਕੁਛ ਦੁੱਧ ਰਹਿ ਜਾਂਦਾ ਮੈਂ ਤੇ ਨਹੀਂ ਰਹਿੰਦਾ ਵੀ ਐਵੇਂ ਹੀ ਕਹਿੰਦੇ ਲੀਟਰ ਰਹਿ ਗਿਆ, ਅੱਧਾ ਲੀਟਰ ਰਹਿ ਗਿਆ।
ਹਾਂ, ਉਹ ਮੈਂਸ ਹਿੱਲਦੀ ਨਹੀਂ ਫਰ ਫਰ। ਹਾਂਜੀ। ਨਹੀਂ ਰਹਿੰਦੀ, ਨਹੀਂ ਰਹਿੰਦਾ, ਨਹੀਂ ਰਹਿੰਦਾ, ਜਮਾ ਉਹੀ ਕਹਿਣਾ। ਨਹੀਂ ਨਹੀਂ ਨਹੀਂ, ਗੱਪ ਆ ਜੀ।
ਬਸ ਮੱਝ ਨੂੰ ਬਸ ਸੱਜਰ ਨੂੰ ਯਾਨੀ ਕਿ ਸਟਾਰਟ ਕਰੋ,
ਸੱਜਰ ਤੋਂ ਸਟਾਰਟ ਕਰ ਲਓ, ਜਿਵੇਂ ਜਮਾ ਸੱਜਰ ਦੇ ਨਾ ਲਾਓ, ਮੈਂਸ ਖਾਲੀ ਹੋ ਜਾਂਦੀ, ਮੈਂਸ ਬਿਮਾਰ ਆ, ਜਿਵੇਂ ਚਾਰ ਚੌਥੇ ਕੁ ਦਿਨ।
ਉਹ ਹਫ਼ਤੇ ਬਾਅਦ ਹੀ ਮੰਨ ਲਓ, ਚੌਥੇ ਪੰਜਵੇਂ ਦਿਨ ਲਾ ਲਓ, ਚੌਥੇ ਪੰਜਵੇਂ ਦਿਨ ਜਦੋਂ ਬੌਲੀ ਬੁਲੀ ਖਾਲੀ ਕਰਕੇ ਆਪਾਂ ਸਟਾਰਟਿੰਗ ਹੋ ਗਈ।
ਹਾਂ, ਚੌਥੇ ਪੰਜਵੇਂ ਦਿਨ। ਜੇ ਪਹਿਲੇ 5 ਦਿਨ ਮੱਝ ਦੇ ਜੂੜ ਲਾ ਕੇ ਲਾ ਲਿਓ, ਛੇਵੇਂ ਦਿਨ ਮੁੜ ਕੇ ਜੂੜ।
ਹਾਂ, ਲੋੜ ਨਹੀਂ ਪੈਣੀ।
ਹਾਂ।
ਬਸ ਠੀਕ ਹੈ। ਲਓ ਵੀ ਬਾਈ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਤੇ ਤੁਸੀਂ ਦੇਖ ਸਕਦੇ ਆ ਤਾਂ ਸਫਾਈ ਵੀ ਦੇਖ ਸਕਦੇ ਆ, ਫਾਰਮ ਬਹੁਤ ਸੋਹਣਾ, ਐਨੀਮਲ ਵੀ ਸਾਰੇ ਦੇਖ ਸਕਦੇ ਆ, ਬਹੁਤ ਹੀ ਸ਼ੌਂਕ ਦੇ ਨਾਲ ਵੀ ਬਰੀਡਿੰਗ ਕਰ ਸਕਦਾ।
ਬੰਦਾ। ਤੇ ਜੇ ਇਦਾਂ ਖੇਤਾਂ ਦੇ ਵਿੱਚ ਇਹਦੇ ਵਾਂਗੂ ਮੂਹਰੇ ਆਉਣਗੇ ਨੌਜਵਾਨ ਤੇ ਮਾਂ ਪਿਓ ਸਾਥ ਦੇਊਗਾ। ਸਭ ਤੋਂ ਵੱਡਾ ਇਹ ਗੱਲ ਹੁੰਦੀ ਹੈ ਮਾਂ ਪਿਓ ਦੇ ਸਾਥ ਦੀ। ਦੇਖੋ, ਆਇਆ ਤਾਂ ਇਹ ਵੀ ਆਪਦੇ ਡੈਡੀ ਦੇ ਨਾਲ ਹੀ ਸੀਗਾ, ਠੀਕ ਹੈ, ਕਹਿਣ ਦਾ ਭਾਵ ਯਾਰ ਮਿੱਤਰ ਨਾਲ ਆਇਆ ਸੀਗਾ, ਡਾਕਟਰ ਨਾਲ ਆਇਆ ਸੀਗਾ, ਡਾਕਟਰ ਖੜਾ ਹੈਗਾ। ਤੇ ਜਦੋਂ ਬੱਚੇ ਨੇ ਜਦੋਂ ਦੇਖਿਆ ਨਾਲ ਦੀ ਨਾਲ ਫਿਰ ਮਾਂ ਪਿਓ ਨੇ ਵੀ ਜੇ ਇਹਨੂੰ ਫਾਰਮ ਦਾ ਦਿਖਾਤਾ ਸੀ, ਤੇ ਫਾਰਮ ਦਿਖਾ ਕੇ ਘਰੇ ਆ ਕੇ ਕਹਿੰਦਾ ਵੀ ਮੈਂ ਤਾਂ ਵਧਾਉਣਾ, ਘਰਦਿਆਂ ਨੇ ਕਹਿਣਾ ਵੀ 4-5 ਮੱਝਾਂ ਹੈਗੀਆਂ ਰੱਖੀ ਰੱਖ, ਠੀਕ ਆ, ਆਪੇ ਵਧਾਈ ਚੱਲੀ ਕੱਟੀਆਂ ਕੁੱਟੀਆਂ ਤੋਂ, ਫਿਰ ਵੀ ਨਹੀਂ ਜਵਾਕ ਵੱਧਦਾ। ਵੀ ਜੇ ਬੱਚਿਆਂ ਦੇ ਆਪਾਂ ਹੋਰ ਕੰਮਾਂ ਵਾਸਤੇ ਆਪਾਂ ਲੱਖਾਂ ਰੁਪਈਆ ਲਾ ਸਕਦੇ ਨਾ, ਵੀ ਆਪਾਂ ਤੋਂ ਦੂਰ ਕਰਨ ਵਾਸਤੇ ਵੀ, ਤੇ ਜੇ ਕੋਈ ਮੈਸਾਂ ਦਾ ਸ਼ੌਂਕ ਆ ਬੱਚੇ ਨੂੰ, ਕੋਈ ਫਾਰਮਿੰਗ ਦਾ ਸ਼ੌਂਕ ਹੈ, ਜੇ ਉਹਦੇ ਵਿੱਚ ਨਾਲ ਦੀ ਨਾਲ ਥੋੜ੍ਹੇ ਥੋੜ੍ਹੇ ਨਾ ਹਾੜੀ ਸੋਣੀ ਵੀ ਤੁਸੀਂ ਲਾਈ ਚੱਲੋ ਪੈਸੇ ਵੀ ਕੋਈ ਗੱਲ ਨਹੀਂ ਯਾਰ, ਤੂੰ ਫਾਰਮ ਖੋਲ੍ਹਣਾ ਖੋਲ, ਚਾਰ ਪੰਜ ਕਰ ਦਿਆਂ, ਇੱਕ ਅੱਧੀ ਹੁਣ ਲਿਆ, ਇੱਕ ਅੱਧੀ ਝੋਨੇ ਵੇਲੇ ਲਈ, ਇੱਕ ਅੱਧੀ ਕਣਕ ਵੇਲੇ ਲਈ, ਤੇ ਇੱਕ ਦੋ ਪਸ਼ੂ ਬੰਦਾ ਦੁੱਧ ਦੇ ਵਿੱਚੋਂ ਹੀ ਬਣਾ ਜਾਂਦਾ ਹੁੰਦਾ। ਇਹ ਵੀ ਯਾਦ ਰੱਖਿਓ, ਹਾੜੀ ਸੌਣੀ ਨੂੰ ਵੀ ਜਦੋਂ ਬੰਦਾ ਕਰਦਾ ਕਰਦਾ ਤੇ ਐਸ ਲੋਟੀ ਬੰਦਾ ਬਣਾ ਲੈਂਦਾ। ਤੂੰ ਹੁਣ ਕਿੰਨੇ ਸਾਲਾਂ 'ਚ ਦੂਜੀਆਂ ਮੱਝਾਂ ਖਰੀਦ ਲਈਆਂ ਹੁਣ?
ਇੱਕ 9 ਮਹੀਨੇ ਜੀ।
9 ਮਹੀਨੇ 'ਚ ਲੈ ਲਈਆਂ ਸਾਰੀਆਂ ਮੱਝਾਂ।
6 ਮੱਝਾਂ ਤੋਂ ਸ਼ੁਰੂ ਕੀਤਾ ਸੀਗਾ।
ਤੂੰ ਤਾਂ ਆਹੀ ਸਾਲ ਕੰਮ ਕਰਨ ਲੱਗਿਆ ਉਸ ਤੋਂ ਬਾਅਦ?
ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਮੁੰਡਿਓ, 6 ਮੱਝਾਂ ਤੋਂ ਫਾਰਮ ਸ਼ੁਰੂ ਕੀਤਾ ਸੀ ਤੇ ਇੱਕ ਸੀਗਾ। ਤੇ ਜੇ ਆਪਾਂ ਗੱਲ ਕਰੀਏ ਹੁਣ ਫੀਡ ਦੇ ਵਿੱਚ ਕੀ ਦੇਣਾ ਤੂੰ?
ਫੀਡ ਟਵਾਣਾ ਦੀ, ਪਹਿਲ ਟਵਾਣਾ ਦੀ ਫੀਡ।
ਟਵਾਣਾ।
ਫੀਡ ਦਾ ਬਹੁਤ ਰਿਜ਼ਲਟ ਆ, ਫੈਟ ਵਧੀਆ, ਦੁੱਧ ਵਧੀਆ।
ਅੱਛਾ, ਫੀਡ ਉਹੀ ਚੱਲਦੀ ਹੈ। ਅੱਛਾ, ਠੀਕ ਹੈ। ਤੇ ਕੀ ਪਾਉਣਾ ਐਵਰੇਜ ਪਸ਼ੂ ਨੂੰ ਫੀਡ ਦੀ?
ਫੀਡ ਦੀ 6 ਤੋਂ 6.5 ਕਿਲੋ ਦੇ ਨਾਲ ਲੇਟੀ।
ਦੁੱਧ? ਓਕੇ, ਇੱਕ ਪਸ਼ੂ ਨੂੰ। ਠੀਕ ਆ, ਦੋਨੇ ਟਾਈਮ ਦੀ ਬਸ ਫੀਡ 6, 6.5 ਕਿਲੋ ਪਾਉਣਾ ਨਾਲ।
6 6.5 ਕਿਲੋ। ਨਾ ਕੋਈ ਪਸ਼ੂ ਨਾ ਤਾਂ ਉਹਨਾਂ ਲਿੱਸਾ ਹੁੰਦਾ ਹੈਗਾ, ਨਾ ਕੋਈ ਫੈਟ ਘਟਦੀ ਆ, ਨਾਲੇ ਦੁੱਧ ਵਧੀਆ।
ਠੀਕ ਹੈ, ਠੀਕ ਹੈ, ਠੀਕ ਹੈ। ਫੈਟ ਦੀ ਕੀ ਐਵਰੇਜ ਚੱਲੀ ਜਾਂਦੀ ਤੇਰੇ ਫਾਰਮ ਦੀ?
6 8 7 0, ਕਿਉਂ ਮੱਝਾਂ ਸੱਜਰਾਂ ਨੇ, ਤੋਕੜ ਮੱਝਾਂ ਨੇ ਦੋ ਤਿੰਨ ਨੇ, ਬਾਕੀ ਸਾਰੀਆਂ ਮੱਝਾਂ ਤਾਂ ਜੀ।
ਔਰ ਬਿਲਕੁਲ ਬਿਲਕੁਲ, ਹਾਂ, ਫਰਕ ਪੈ ਜਾਂਦਾ। ਠੀਕ ਹੈ, ਠੀਕ ਹੈ। ਤੇ ਬਾਕੀ ਦੂਜੀ ਗੱਲ, ਦੁੱਧ ਕਿੰਨਾ ਹੋ ਜਾਂਦਾ ਹੁਣ ਤੇਰੇ ਕੋਲ?
ਦੁੱਧ ਜੀ 2 ਕੁਆਂਟਲ 30 40 ਕਿਲੋ।
2 ਕੁਆਂਟਲ 30-40 ਕਿਲੋ ਹੋ ਜਾਂਦਾ। ਤੇ ਤੂੰ ਆਪ ਡੈਰੀ ਤੇ ਪਾ ਕੇ ਆਉਣਾ ਕਿ?
ਹਾਂਜੀ, ਡੇਅਰੀ ਇੱਥੋਂ ਆ ਕੇ ਲੈ ਕੇ ਆਇਆ ਮੈਂ।
ਓਕੇ, ਐਵਰੇਜ ਕਿੰਨੀ ਪੈ ਜਾਂਦੀ ਹੈ ਦੁੱਧ ਦੀ ਪੈਸਿਆਂ ਦੇ ਹਿਸਾਬ ਨਾਲ?
ਦੁੱਧ 12,000 ਰੁਪਏ ਦਾ ਦੁੱਧ ਜੀ ਹੋ ਜਾਂਦਾ ਡੇਲੀ।
ਲੀਟਰ ਡੇਲੀ ਪੈ ਜਾਂਦਾ। ਲੀਟਰ ਕੀ ਰੇਟ 58 ਕੁ ਰੁਪਏ ਪੈ ਜਾਂਦਾ ਹਨਾ?
ਹਾਂ, 58 ਰੁਪਏ। ਹਾਂਜੀ ਹਾਂਜੀ।
57 58 ਰੁਪਏ ਪੈ ਜਾਂਦਾ ਇੰਨਾ ਕੁ, ਹਨਾ? ਠੀਕ ਹੈ। ਤੇ ਕਿਵੇਂ ਆ ਇਹ ਕੰਮ ਦੇ ਵਿੱਚ, ਕਿਵੇਂ ਲੱਗਿਆ ਤੈਨੂੰ ਵੀ ਘਰ ਛੱਡ ਕੇ ਜਾ ਕੇ ਕੰਮ ਕਰਨਾ ਸੌਖਾ ਲੱਗਿਆ ਕਿ ਤੈਨੂੰ ਮਾਂ ਪਿਓ ਕੋਲੇ ਰਹਿ ਕੇ ਸੌਖਾ ਲੱਗਿਆ?
ਕੰਮ ਪੂਰਾ ਵਧੀਆ। ਨਹੀਂ ਨਹੀਂ, ਗੱਲ ਐਵਰੇਜ ਬਰਾਬਰ ਹੀ ਜਾਂਦੀ।
ਓਕੇ, ਵੀ ਪੈਸਾ ਇੱਥੇ ਤੂੰ ਓਨੀ ਕਮਾ ਲੈਣਾ, ਵੱਧ ਹੀ ਕਮਾ ਲੈਣਾ ਪੂਰਾ।
ਹਾਂ, ਬਰਾਬਰ। ਹਾਂਜੀ ਹਾਂਜੀ, ਵੱਧ ਹੀ।
ਠੀਕ ਹੈ। ਤੇ ਬਾਕੀ ਤਾਂ ਅੱਜ ਤਾਂ ਤੂੰ ਦੁੱਧ ਹੀ ਕਮਾਉਣਾ, ਬਾਕੀ ਆ ਤੇਰੀ ਬਰੀਡਿੰਗ ਵੀ ਹੈਗੀ ਹੈ ਨਾ ਮਗਰ।
ਹਾਂ, ਬਰੀਡਿੰਗ ਜੀ, ਹਾਂ, 2 ਸਾਲਾਂ ਨੂੰ ਜਦੋਂ ਕੱਟੀਆਂ ਤਿਆਰ ਹੋਈਆਂ ਉਹ ਵੀ ਆ।
ਹੁਣ ਇਹਨਾਂ ਦੇ ਵਿੱਚ ਤੂੰ ਹਾਂ 10 12 ਇੱਥੇ ਕੱਟੀਆਂ ਵੀ ਤਿਆਰ ਨਾਲ ਹੋਈ ਜਾਂਦੀਆਂ, ਉਹ ਵੀ ਚੀਜ਼ ਆਪਾਂ ਨੂੰ ਮੂਹਰੇ ਜਿਵੇਂ 2-3 ਛੋਟੀਆਂ ਹੋ ਗਈਆਂ, ਗਾਵਾਂ ਦੀਆਂ ਵੱਛੀਆਂ ਹੋ ਗਈਆਂ, ਤੇ ਇਹਨਾਂ ਨੇ ਤਾਂ ਮੂਹਰੇ ਵਧਣਾ ਹੀ ਹੈ ਨਾ।
ਹਾਂਜੀ, ਹਾਂ, ਹਾਂਜੀ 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 ਹਾਂਜੀ।
ਠੀਕ ਹੈ। ਤੇ ਯਾਨੀ ਕਿ ਵੀ ਕੁੱਲ ਮਿਲਾ ਕੇ ਨਜ਼ਾਰਾ, ਫੁੱਲ ਨਜ਼ਾਰਾ।
ਨਜ਼ਾਰਾ ਜੀ। ਹਾਂਜੀ
ਤੇ ਆਉਣ ਵਾਲੀ ਹੁਣ ਜਿਹੜੀ ਪੀੜ੍ਹੀ ਹੈ ਨਵੀਂ ਹੈ, ਤੇਰੇ ਵਰਗਾ ਮੁੰਡਾ ਯੂਥ ਹੈ ਜਿਹੜਾ ਸਾਰੀ ਬਾਹਰ ਦਾ ਜ਼ਿਆਦਾ ਜ਼ਮਾਨਾ ਹੋਇਆ ਵਾ, ਤੈਨੂੰ ਪਤਾ, ਤੇ ਉਹਨਾਂ ਨੂੰ ਤੂੰ ਕੀ ਕਹਿਣਾ ਚਾਹੁੰਦਾ ਹੈ?
ਹਾਂਜੀ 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 ਹਾਂਜੀ। ਗੱਲ ਤੇ ਜੀ ਸਾਰਾ ਸ਼ੌਂਕ ਤੇ, ਸ਼ੌਂਕ ਤੋਂ ਬਿਨਾਂ ਕੁਛ ਨਹੀਂ, ਫੇਰ ਕੰਮ ਨਹੀਂ।
ਓਕੇ, ਜੇ ਸ਼ੌਂਕ ਹੈ ਨਹੀਂ ਤਾਂ ਕੰਮ ਵੀ ਹੈ ਨਹੀਂ। ਲਓ ਵੀ ਮੁੰਡਿਓ, ਇਹ ਵੀ ਗੱਲ ਬਾਈ ਦੀ ਨੋਟ ਕਰਨ ਵਾਲੀ ਹੈ ਵੀ ਸ਼ੌਂਕ ਨਹੀਂ ਤਾਂ ਕੰਮ ਵੀ ਹੈ ਨਹੀਂ। ਤਾਂ ਬਾਕੀ ਇਸ ਤਰ੍ਹਾਂ ਇਦਾਂ ਜਵਾਨਾਂ ਵਾਂਗੂ ਮੂਹਰੇ ਆਓ, ਠੀਕ ਆ, ਮਾਂ ਪਿਓ ਨੂੰ ਸਮਝਾ ਕੇ ਦੇਖੋ ਜਾ ਕੇ ਫਾਰਮਾਂ ਤੇ ਦੇਖ ਕੇ, ਤਾਂ ਉਦੋਂ ਬਾਅਦ ਤੁਸੀਂ ਜਿਹੜੇ ਪਸ਼ੂ ਐਨੀਮਲ ਇੱਕ ਇੱਕ ਦੋ ਦੋ ਕਰਦੇ ਕਰਦੇ ਹੌਲੀ ਹੌਲੀ ਕਰ ਲਓ। ਨਾਲੇ ਇਹਦੇ ਵਿੱਚ ਪੈਸਾ ਜ਼ਿਆਦਾ ਲਾਉਣ ਦੀ ਲੋੜ ਨਹੀਂ, ਘਰੇ ਹਰ ਦੇ 5-7 ਪਸ਼ੂਆਂ ਦਾ ਥਾਂ ਹੁੰਦਾ ਹੀ ਹੈ, ਇੱਕ ਦੋ ਪਸ਼ੂ ਲੈ ਲਏ, ਠੀਕ ਹੈ, ਕਿਤੇ ਹਾੜੀ ਲੈ ਲਿਆ, ਕਿਤੇ ਸੌਣੀ।
ਬਾਕੀ ਬਈ ਇਹ ਗੱਲ ਆ, ਜਿੰਨੇ ਆਪਾਂ ਪੈਸੇ ਲਾਵਾਂਗੇ ਉਹ ਤਾਂ ਆਪਣੇ ਕੋਲੇ ਖੜਿਆ, ਕੋਲੇ ਖੜਿਆ।
ਕੋਲੇ ਖੜੇ ਆ, ਹਾਂ ਕੋਲੇ ਖੜੇ ਆ, ਬਿਲਕੁਲ।
ਪਸ਼ੂ ਖੜੇ ਆ ਜੀ, 80 ਲੱਖ ਦਾ ਮਾਲ ਵੀ ਖੜਾ ਆਪਣੇ ਕੋਲ।
ਜਿਵੇਂ ਹੁਣ ਗੱਲ ਹੈ ਜੀ,
ਹਾਂ,
ਜਾਂ 40 ਪਸ਼ੂ ਘਰੇ ਖੜੇ ਆ ਤਾਂ ਮੰਨ ਲਾ ਵੀ 80 ਲੱਖ ਦਾ ਮਾਲ ਵੀ ਖੜਾ।
ਆਪਣੇ ਕੋਲੇ ਮਾਲ ਵੀ ਖੜਾ, ਬਿਲਕੁਲ, ਉਹ ਵੀ ਖੜਾ, ਬਿਲਕੁਲ।
ਬਾਕੀ ਗੱਲ ਹੋਰ ਆ ਬਾਈ ਬਿੰਦੀ, ਜਿਵੇਂ ਹੁਣ ਮੰਨ ਲਓ ਐਡੇ ਐਡੇ ਜਵਾਕਾਂ ਨੂੰ ਲੋਕ ਬਾਹਰ ਭੇਜੀ ਜਾਂਦੇ ਆ 20-20, 25-25 ਲੱਖ ਰੁਪਈਆ ਲਾ ਕੇ।
ਬਿਲਕੁਲ।
ਕਿਉਂ ਉਹਦਾ ਮੰਨ ਲਾ ਪੈਸੇ ਲਾ ਕੇ ਤਾਂ ਬਾਹਰ ਭੇਜ ਦਿੰਦੇ ਆ, ਕੋਈ ਇਨਕਮ ਬਾਰੇ ਨਹੀਂ ਸੋਚਦੇ ਵੀ ਕਰੂ ਜਾਂ ਨਾ ਕਰੂ ਕੀ ਆ, ਹਨਾ।
ਹਾਂ, ਵੀ ਕਿਵੇਂ ਕਰਨਾ। ਬਿਲਕੁਲ
ਉਹ ਸਾਰਾ ਮੰਨ ਲਾ ਕਰਮਾਂ ਤੇ ਰਹਿ ਜਾਂਦੀ ਗੱਲ ਵੀ ਕੰਮ ਉੱਥੇ ਮਿਲੂ ਨਾ ਮਿਲੂ।
ਬਿਲਕੁਲ।
ਇੱਥੇ ਹੁਣ ਇਹ ਜਵਾਕ ਨੂੰ ਕੰਮ ਕਰਕੇ ਦਿੱਤਾ ਜੀ, ਬਹੁਤ ਵਧੀਆ ਕੰਮ ਕਰ ਰਿਹਾ ਇਹ, ਵਧੀਆ ਹੀ ਪੈਸੇ ਕਮਾ ਰਿਹਾ ਡੇਲੀ, ਹਨਾ। ਤੇ ਬਾਕੀ ਹਾਂ ਹਾਂਜੀ,
ਨਾਲੇ ਬਿਲਕੁਲ ਇਹਨੇ ਦੱਸਿਆ ਹੀ ਗੱਲਾਂ ਚੋਂ ਵੀ ਕੁਛ ਮੈਂ ਦੁੱਧ ਵਾਲੇ ਤੋਂ ਫੜ ਲਏ ਮੱਝ ਦੇ, ਉਹ ਪੂਰੇ ਹੋ ਗਏ, 2-3 ਮਹੀਨਿਆਂ 'ਚ ਹੋਰ ਲੈ ਲਈ, ਪੂਰੇ ਹੋ ਗਏ, ਹੋਰ ਲੈ ਲਈ, ਇਸ ਤਰ੍ਹਾਂ ਕਰਦੇ ਕਰਦੇ ਦੇਖੋ 9 ਮਹੀਨਿਆਂ ਦੇ ਵਿੱਚੋਂ
ਹਾਂਜੀ ਹਾਂਜੀ। ਹੁਣ ਤਾਂ ਇਹ ਆਪਦੇ ਫੀਡ ਦੇ ਖਰਚਾ ਕੱਢ ਕੇ 2 ਮੈਸਾਂ ਮਹੀਨੇ ਦੇ ਬਣਾ
ਨਾਲੇ ਇਹ ਕੰਮ ਕਰਦਾ ਜੀ।
2 ਮੈਸਾਂ ਮਹੀਨੇ ਦਾ ਬਣ ਜਾਂਦੀਆਂ ਸੀ।
ਬਣ ਜਾਣ, ਨਾਲੇ ਫੀਡ ਦਾ ਖਰਚਾ ਕੱਢ
ਬਸ ਉਹੀ ਗੱਲ ਆ, ਤਾਂ ਹੀ ਤੂੰ ਪੂਰੀ ਸਪੀਡ ਨਾਲ, ਜਾਣੀ ਕਿ ਇਹਨਾਂ ਦਾ ਪੈਸਾ ਇਹਨਾਂ ਤੇ ਲਾਈ ਗਿਆ ਤੂੰ, ਫੇਰ ਹੀ ਨਜ਼ਾਰਾ ਆਉਂਦਾ,
ਇਹਨਾਂ ਦੇ ਲਾਈ ਆ। ਜੇ ਬੰਦੇ 2 ਸਾਲ ਇਹਨਾਂ ਨੇ ਪੈਸੇ ਇਹਨਾਂ ਦੇ ਲਾ ਲਏ, ਬਸ ਫੇਰ ਸਿਰਾ ਫੇਰ ਕਾਮਯਾਬ।
ਫੇਰ ਕਾਮਯਾਬ ਹੈ। ਬਿਲਕੁਲ ਬਿਲਕੁਲ।
100 ਮੱਝ ਦਾ ਟਾਰਗੇਟ ਹੈ ਜੀ ਇਹਦਾ, ਮਤਲਬ 100 ਮੱਝ ਕਰ ਦੇਣੀ ਆ, 10 ਦਿਨ ਕਿਰਪਾ ਮਾਲਕ ਦੀ ਚਾਹੀਦੀ ਹੈ।
ਨਹੀਂ ਨਹੀਂ, ਹੋ ਜਾਊਗੀ ਬਾਈ।
ਹੁਣ ਜਿਵੇਂ ਪੈਸੇ ਲਾ ਕੇ ਜਵਾਕਾਂ ਨੂੰ ਆਪਾਂ ਬਾਹਰ ਭੇਜਦੇ ਆ, ਪਰ ਜ਼ਰੂਰੀ ਨਹੀਂ ਵੀ ਜੇ ਸਾਰਾ ਕੁਝ ਬਾਹਰ ਵੀ ਹੈ ਨਹੀਂ,
ਹਾਂਜੀ ਹਾਂਜੀ
ਹਾਂ,
ਹਨਾ। ਇੱਥੇ ਜੇ ਕੰਮ ਕਰਾਂਗੇ ਪੈਸੇ ਇੱਥੇ ਵੀ ਹੈਗੇ।
ਇੱਥੇ ਵੀ ਹੈਗੇ ਆ, ਬਿਲਕੁਲ ਬਿਲਕੁਲ ਬਾਈ,
ਕਹਿੰਦੇ ਜਿਹਨੂੰ ਕੰਮ ਦਾ ਆ ਗਿਆ ਤਰੀਕਾ ਉਹਦਾ ਇੱਥੇ ਅਮਰੀਕਾ ਜੀ,
ਹਾਂਜੀ।
ਇੱਥੇ ਇੱਥੇ ਅਮਰੀਕਾ, ਬਿਲਕੁਲ
ਠੀਕ ਹੈ ਨਾ। ਵਧੀਆ ਕਮਾਈ ਕਰਦਾ ਜੀ, ਕੋਈ ਇਹੋ ਜਿਹੀ ਗੱਲ ਨਹੀਂ ਵੀ ਕਮਾਈ ਹੈ ਨਹੀਂ ਇਹ ਕੰਮ 'ਚ। ਜੇ ਕੰਮ ਆਪਾਂ ਹੱਥੀਂ ਕਰਦੇ ਆ ਤਾਂ ਕਮਾਈ ਹਰੇਕ ਕੰਮ 'ਚ।
ਬਿਲਕੁਲ। ਨਾਲੇ ਯਾਰ ਮਾਂ ਪਿਓ ਦੇਖੋ, ਮਾਂ ਪਿਓ ਦਾ ਸਹਾਰਾ ਆਪਾਂ ਜ਼ਿੰਦਗੀ 'ਚ ਬਣਨਾ ਬਾਅਦ ਚ ਹਨਾ, ਬੁਢੇਪੇ 'ਚ
ਹਾਂਜੀ, ਨਾਲੇ ਇੱਥੇ ਸਾਡੇ ਸਾਹਮਣੇ ਉੱਥੇ ਹੁਣ ਜਵਾਕ ਆਪਦੇ ਅੱਖਾਂ ਤੋਂ ਪਰੇ ਆ, ਕੁਛ ਕਰੇ ਜੀ।
ਕੁਛ ਕਰੇ।
ਤੇ ਹਾਂਜੀ ਹਾਂਜੀ,
ਇੱਥੇ ਉਹੀ ਗੱਲ ਆ ਵੀ ਆਪਣੇ ਕੋਲੇ ਰਹਿਣਗੇ, ਆਪਦੇ ਮਾਂ ਪਿਓ ਨੂੰ ਬੁਢੇਪੇ ਦੇ ਵਿੱਚ ਸਾਥ ਦੀ ਜ਼ਰੂਰਤ ਹੁੰਦੀ ਹੈ, ਬੱਚੇ ਕੋਲੇ ਹੀ ਵੱਡੇ ਹੁੰਦੇ ਆ, ਮਾਂ ਪਿਓ ਨੂੰ ਤਾਂ ਦੁੱਗਣੀ ਖੁਸ਼ੀ ਹੈ ਯਾਰ।
ਬਿਲਕੁਲ ਬਿਲਕੁਲ ਜੀ।
ਹੁਣ ਜਦੋਂ ਕੋਈ ਨੇੜੇ ਤੇੜੇ ਵੀ ਇਹਨਾਂ ਨੂੰ ਕਹਿੰਦਾ ਹੋਊਗਾ ਵੀ ਆ ਕੇ ਯਾਰ ਵੀ ਬੜਾ ਤਕੜਾ ਯਾਰ ਸੋਰ ਸੋਡੇ ਵਾਲਾ ਹਨਾ ਕੰਮ ਕਰਦਾ, ਤੇ ਉਦੋਂ ਖੁਸ਼ੀ ਤਾਂ ਮਿਲਦੀ ਹੈ ਨਾ।
ਹਾਂਜੀ ਹਾਂਜੀ, ਹਾਂ ਹਾਂਜੀ
ਐਂ ਤਾਂ ਹੁਣ ਜੇ ਕਈ ਵਾਰ ਅਸੀਂ ਇਹਨੂੰ ਕਹਿ ਦਿੰਦੇ ਆ ਵੀ ਪਸ਼ੂ ਨਹੀਂ ਲਿਆਉਣਾ, ਇਹ ਕਹਿੰਦਾ ਵੀ ਜੇ ਮੈਂ ਬਾਹਰ ਜਾਂਦਾ ਫੇਰ ਵੀ ਤੁਸੀਂ 50 ਲੱਖ ਰੁਪਇਆ ਲਾਉਂਦੇ, ਫਿਰ ਅਗਲਾ ਸਾਨੂੰ ਜਵਾਬ ਹੈ ਨਹੀਂ ਬਸ ਫਿਰ।
ਲਾਉਂਦੇ ਤੇ ਆਹੋ ਵੀ ਜਿਹਦੇ ਕਿਤੇ ਬਿਲਕੁਲ ਉਹੀ ਗੱਲ, ਅੱਧੇ ਪੈਸੇ ਇਹ ਦੁੱਧ 'ਚ ਹੀ ਬਣਾ ਗਿਆ ਪਸ਼ੂ, ਅੱਧੇ ਕ ਤੁਸੀਂ ਲੈ ਕੇ ਦਿੱਤੇ, ਤੇ ਇੰਨੇ ਨਾਲ ਹੀ ਕੰਮ ਪੂਰਾ ਵਧੀਆ ਤਕੜਾ ਬਣ
ਹਾਂ,
ਰੋੜਕਾ ਗਏ।
ਗਿਆ।
ਇਹ ਵਧੀਆ ਹੀ ਰਹੂਗਾ ਜੀ ਕੰਮ, ਕੋਈ ਮਾੜਾ ਨਹੀਂ ਇਹ ਕੰਮ।
ਹਾਂ ਬਿਲਕੁਲ।
ਤੇ ਕੋਈ ਇਹਨਾਂ ਦਾ ਐਕਸਪੀਰੀਅੰਸ ਪਹਿਲਾਂ ਵੀ ਵਧੀਆ ਹੀ ਮੱਝਾਂ 'ਚ, ਕੋਈ ਮਾੜਾ ਨਹੀਂ ਹੈਗਾ। ਪਹਿਲਾਂ ਵੀ ਇਹਨਾਂ ਕੋਲ ਵਧੀਆ ਐਨੀਮਲਸ ਹੈਗੇ, 8-10 ਮੈਸਾਂ ਰੱਖਦੇ।
ਉਹ ਪਹਿਲਾਂ ਤਾਂ ਸੋਹਣੇ ਦਾ 2-4 ਮੈਸਾਂ 10 ਜਿਹੜੇ ਪਸ਼ੂ ਪਾਲਣੇ ਘਰੇ ਨਾਰਮਲ ਜਿਹੇ ਉਹ ਪਾਲਦੇ ਚੰਗੇ।
ਹਾਂਜੀ ਹਾਂਜੀ, ਬਹੁਤ ਵਧੀਆ। ਇਸ ਸਾਲ ਇੱਕ ਦੋ ਮੈਸਾਂ ਪਹਿਲਾਂ ਹੀ ਵੇਚਦੇ ਸੀਗੇ, ਸੇਲ ਕਰ ਦਿੰਦੇ ਸੀ, ਪਰ ਉਦੋਂ ਉਹੋ ਜਿਹਾ ਹੁੰਦਾ ਹਨਾ ਸਮਾਂ।
ਓਕੇ, ਹਰ ਸਾਲ।
ਤੇ ਪਰ ਪਸ਼ੂ ਇਹ ਚੰਗੇ ਹੀ ਰੱਖਦੇ ਆ, ਮਤਲਬ ਏਰੀਏ ਦੇ ਵਿੱਚ ਵਧੀਆ ਜਾਨਵਰ ਐਨੀਮਲ ਜਿਹਨਾਂ ਕੋਲੇ।
ਠੀਕ ਆ ਵੀਰੇ,
ਮੈਨੂੰ 15 ਸਾਲ ਹੋ ਗਏ ਇਹਨਾਂ ਨਾਲ ਵਾਹ ਪਏ ਨੂੰ, ਮੈਂ ਆਉਣਾ ਜਾਂਦਾ ਇਹਨਾਂ ਦੇ ਫਾਰਮ ਤੇ, ਪਹਿਲਾਂ ਘਰੇ ਵੀ ਆਉਂਦਾ ਕੰਮ ਧੰਦਾ, ਸਾਡਾ ਵਧੀਆ ਰਿਲੇਸ਼ਨ ਆ ਫੈਮਿਲੀ ਦੇ ਇਹਨਾਂ ਨਾਲ।
ਓਕੇ ਓਕੇ। ਨਹੀਂ ਨਹੀਂ, ਚਲੋ ਬਹੁਤ ਵਧੀਆ ਗੱਲ ਆ ਯਾਰ ਹਨਾ।
ਹਾਂਜੀ, ਤੇ ਬਾਕੀ ਹੁਣ ਇਹ ਮੁੰਡੇ ਨੇ ਆਪ ਕੰਮ ਕੀਤਾ, ਕਹਿੰਦਾ ਵੀ ਮੈਂ ਫਾਰਮ ਦਾ ਕੰਮ ਕਰਨਾ।
ਨਹੀਂ ਨਹੀਂ, ਬਹੁਤ ਸੋਹਣਾ, ਨਾਲੇ ਕੰਮ ਵੀ ਸੋਹਣਾ ਤੇ ਬਾਕੀ ਇਹਦੀ ਮਿਹਨਤ ਵੀ ਬਹੁਤ ਸੋਹਣੀ ਆ।
ਬਿਲਕੁਲ ਜੀ।
ਤਾਂ ਠੀਕ ਆ ਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਜਦੋਂ ਵੀਡੀਓ ਇਹੋ ਜਿਹੀ ਚੰਗੀ ਲੱਗਦੀ ਹੈ ਤੇ ਨਾਲ ਦੀ ਨਾਲ ਹੀ ਬਟਨ ਨੱਪ ਦਿਆ ਕਰੋ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਕਮੈਂਟ ਕਰਿਆ ਕਰੋ, ਤੇ ਇਦਾਂ ਦੇ ਬੱਚਿਆਂ ਨੂੰ ਹੌਸਲਾ ਉਦੋਂ ਵੱਧ ਦਿਓ ਸੌਂਕਾ ਦੀ। ਉਹ ਗਾਹਾਂ ਨੂੰ ਆਪਾਂ ਜਦੋਂ ਦੇਖਾਂਗੇ ਵੀ 6 ਮਹੀਨਿਆਂ 'ਚ ਹੋਰ ਵੀ ਡਬਲ ਕੰਮ ਕਰੂ। ਇਹਨੂੰ ਦੇਖ ਕੇ ਦੇਖੋ ਨਾਲ ਏਡੇ ਏਡੇ ਬੱਚੇ ਜਦੋਂ ਕਾਮਯਾਬ ਹੁੰਦੇ ਆ, ਕੱਲ੍ਹ ਨੂੰ ਇਹਨੂੰ ਦੇਖ ਕੇ ਤੁਹਾਡੇ ਬੱਚੇ ਵੀ ਕਾਮਯਾਬ ਹੋਣਗੇ, ਤੁਸੀਂ ਵੀ ਆਪਦੇ ਬੱਚਿਆਂ ਨੂੰ ਦਿਖਾਓ। ਠੀਕ ਹੈ, ਸਫਾਈ ਸਫੂਈ ਤੁਸੀਂ ਦੇਖ ਸਕਦੇ ਆ ਸਾਰੇ ਪਾਸੇ, ਤੁਹਾਨੂੰ ਪੂਰੀ ਗੌਰ ਦੇ ਨਾਲ ਵੀਡੀਓ ਦਿਖਾਈ, ਕੱਲੀ ਕੱਲੀ ਇਹਦੀ ਮੱਝ ਦਿਖਾਈ, ਇਹਦਾ ਜਿਹੜਾ ਆਪਾਂ ਫੀਡ ਬਾਰੇ ਪੁੱਛਿਆ, ਠੀਕ ਆ, ਵੀ ਕਿਹੜੀ ਆਉਂਦੀ ਆ, ਫੈਟ ਬਾਰੇ ਪੁੱਛਿਆ, ਤੁਹਾਨੂੰ ਦਿਨ ਦੀ ਆਪਾਂ ਐਵਰੇਜ ਦੁੱਧ ਦੀ ਵੀ ਪੁੱਛੀ, ਜਿਹੜੀਆਂ ਜਿਹੜੀਆਂ ਚੀਜ਼ਾਂ ਨੇ ਕਾਮਯਾਬ ਕਰਨਾ, ਉਹ ਸਾਰੀਆਂ ਚੀਜ਼ਾਂ ਹੀ ਆਪਾਂ ਇਹਨਾਂ ਤੋਂ ਪੁੱਛੀਆਂ। ਧੰਨਵਾਦ, ਸਤਿ ਸ਼੍ਰੀ ਅਕਾਲ।